ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਅਸੀਂ ਵੀਡੀਓ ਨਵੇਂ ਕੋਈ ਟੌਪਿਕ ਤੇ ਲੈ ਕੇ ਆਏ ਆ ਤੇ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ, ਹਨਾ। ਤੇ ਅਸੀਂ ਦੋਨੇ ਜਿਵੇਂ ਕਿ ਬਾਹਰਲੀ ਲਾਈਫ ਬਾਰੇ ਗੱਲਾਂ ਕਰਨਾ, ਅਸੀਂ ਦੋਨੇ ਜਾ ਕੇ ਆਏ ਹਾਂ, Cyprus ਗਏ ਸੀਗੇ। ਇਹ ਮੇਰੇ ਤੋਂ ਪਹਿਲਾਂ ਗਏ ਥੋੜ੍ਹਾ ਜਿਹਾ ਤੇ ਮੈਂ ਬਾਅਦ ਚ ਗਿਆ ਸੀਗਾ। ਤੇ ਉਹ ਦੱਸਾਂਗੇ ਉੱਥੇ ਤੁਹਾਨੂੰ ਵੀ ਇੱਥੋਂ ਬੰਦੇ ਕੀ ਸੁਪਨੇ ਦਿਖਾਉਂਦੇ ਆ ਤੇ ਉੱਥੇ ਕੀ ਹੁੰਦਾ ਕੇਰਾਂ। ਉਦੋਂ ਬਾਅਦ ਬੰਦਾ ਸਟਰਗਲ ਕਰਦਾ ਤੇ ਪੈਰ ਲੱਗਦੇ ਆ, ਇਹ ਨਹੀਂ ਕੋਈ ਮਾੜੀ ਨਹੀਂ ਕੰਟਰੀ ਉਹ, ਬਹੁਤ ਸੋਹਣੀ ਵਧੀਆ ਕੰਟਰੀ ਆ। ਤੇ ਪਰ ਇੱਥੋਂ ਦੀ ਹਕੀਕਤ, ਇੱਥੋਂ ਦੇ ਸੁਪਨੇ ਤੇ ਉੱਥੋਂ ਦੀ ਹਕੀਕਤ 'ਚ ਤਾਂ ਬਹੁਤ ਫਰਕ ਆ। ਤੇ ਬਾਕੀ ਕਰਦੇ ਸਵਾਗਤ ਤੂੰ ਵੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੁੜ ਤੋਂ ਇੱਕ ਵਾਰ ਫੇਰ ਤੁਹਾਡਾ ਸਵਾਗਤ ਆ ਸਾਡੇ ਚੈਨਲ ਤੇ। ਤੇ ਤੁਸੀਂ ਨਾ ਯਾਰ ਸ਼ੇਅਰ ਘੱਟ ਕਰਦੇ ਆ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਾਨੂੰ ਸੁਝਾਅ ਦਿਆ ਕਰੋ, ਤੇ ਇਹ ਤੁਹਾਡਾ ਇੱਕ ਸ਼ੇਅਰ ਸਾਨੂੰ ਐਂ ਹੋ ਜਾਂਦਾ ਮੋਟੀਵੇਸ਼ਨ ਵਾਲੀ ਉਹ ਹੋ ਜਾਂਦੀ ਡੋਜ਼ ਹੀ ਹੁੰਦੀ ਹੈ ਇੱਕ, ਸਮਝ ਲਾ।
ਸਾਡਾ ਵੀ ਹੌਸਲਾ ਵਧੇ।
ਤੇ ਵੀ ਬਾਈ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜੇ ਕੋਈ ਕਮੀ ਹੁੰਦੀ ਹੈ ਕਮੀ ਵੀ ਦੱਸਿਆ ਕਰੋ। ਬਾਹਰ ਦਾ ਗੁਰਵਿੰਦਰ ਆਏਂ ਆ ਸਿਸਟਮ ਯਾਰ ਵੀ ਹੁਣ ਮੈਂ 18 'ਚ ਗਿਆ ਸੀਗਾ, 2018 ਦੇ ਵਿੱਚ। ਬਾਹਰ ਤਾਂ ਬਹੁਤ ਵਧੀਆ ਕੰਟਰੀ ਆ Cyprus, ਕੋਈ ਮਾੜੀ ਨਹੀਂ ਹੈਗੀ। ਪਰ ਜਿੱਦਾਂ ਦਾ ਆਪਾਂ ਨੂੰ ਦੱਸਿਆ ਜਾਂਦਾ ਵੀ ਉੱਥੇ ਆਹ ਕੰਮ ਮਿਲੂਗਾ ਤੁਹਾਨੂੰ ਆਏਗਾ। ਮੈਂ ਐਜ਼ ਦਾ ਸਟੂਡੈਂਟ ਗਿਆ ਸੀਗਾ, ਮੇਰੇ ਨਾਲ ਇੱਥੋਂ ਤੱਕ ਪ੍ਰੋਮਿਸ ਕੀਤਾ ਗਿਆ ਸੀ ਵੀ ਅਸੀਂ ਤੁਹਾਡਾ ਸਾਰਾ ਕੰਮ ਕਰਵਾਵਾਂਗੇ ਕਾਲਜ ਦਾ, ਤੁਹਾਡੇ ਐਡਮਿਸ਼ਨ ਕਰਵਾ ਕੇ ਤੁਹਾਨੂੰ ਕੰਮ 'ਤੇ ਚਾੜ੍ਹ ਕੇ ਫੇਰ ਅਸੀਂ ਤੁਹਾਨੂੰ ਵਿਹਲੇ ਕਰਕੇ ਫੇਰ ਉਹ ਕਰਾਂਗੇ। ਵੀ ਸਾਡੇ ਨਾਲ ਇੰਨਾ ਕੁ ਪ੍ਰੋਮਿਸ ਹੋਇਆ ਸੀ, ਜਿਹਦੇ ਵਿੱਚੋਂ ਕਿ ਮੇਰੇ ਨਾਲ ਪ੍ਰੋਮਿਸ ਇੱਕ ਹੀ ਪੂਰਾ ਹੋਇਆ, ਜਿਹੜਾ ਕਿ ਪ੍ਰੋਮਿਸ ਹੋਇਆ ਮੈਨੂੰ ਏਅਰਪੋਰਟ ਤੋਂ ਲਿਆ ਆਉਂਦਾ। ਹੋਰ ਗੁਰਵਿੰਦਰਾ ਮੇਰੇ ਨਾਲ ਕੋਈ ਪ੍ਰੋਮਿਸ ਪੂਰਾ ਨਹੀਂ ਕੀਤਾ ਉਹਨਾਂ ਨੇ, ਠੀਕ ਆ।
ਹੂੰ
ਤੇਰੇ ਹੱਥੋਂ ਪੈਸੇ ਗਏ ਆ, ਤੈਨੂੰ ਵੀ ਪਤਾ ਆਪਾਂ ਦਿੱਤੇ ਆ ਪੈਸੇ, 1 ਰੁਪਈਆ ਰੱਖਿਆ ਨਹੀਂ।
ਹੂੰ
ਚਲੋ ਉਹ ਆਪਾਂ ਪੈਸੇ ਦੇ, ਅਗਲੇ ਨੇ ਕੰਮ ਕਰਾ ਤਾ ਆਪਾਂ ਪੈਸੇ ਦੇ ਤੇ, ਠੀਕ ਆ।
ਹੂੰ
ਪਰ ਉਹਨਾਂ ਨੇ ਜੋ ਪ੍ਰੋਮਿਸ ਕੀਤਾ ਸੀ, ਕੰਮ ਵੀ ਮੈਂ ਆਪ ਲੱਭਿਆ। ਫਿਰ ਕਾਲਜ ਪਹਿਲੇ ਇੱਕ ਦਿਨ ਮੈਨੂੰ ਕਾਲਜ ਦਿਖਾ ਗਏ ਉਹ, ਦੂਜੇ ਦਿਨ ਮੈਨੂੰ ਪਤਾ ਮੈਂ ਕਿਵੇਂ ਪੁੱਛ ਪੁੱਛ ਕੇ ਕਾਲਜ ਗਿਆ, ਕਿਉਂਕਿ ਆਪਣਾ ਇੰਡੀਆ ਦਾ ਲੈਵਲ ਹੋਰ ਹਿਸਾਬ ਦਾ ਹੁੰਦਾ, ਉੱਥੇ ਗਰੀਕ ਬੋਲਦੇ ਹੈਗੇ, ਉੱਥੇ ਆਪਾਂ ਨੂੰ ਬੋਲੀ ਨਹੀਂ ਸੀ ਆਉਂਦੀ ਗੀ। ਬਹੁਤ ਔਖਾ ਮੈਂ ਕਾਲਜ ਲੱਭਿਆ, ਫਿਰ ਆਪਦੇ ਪੇਪਰ ਵਰਕ ਕੰਪਲੀਟ ਕਰਵਾਇਆ, ਕੰਮ 'ਤੇ ਚੜ੍ਹ ਗਿਆ। ਜੋ ਮੈਨੂੰ ਕੰਮ ਦਾ ਦੱਸਿਆ ਗਿਆ ਸੀ ਵੀ ਤੈਨੂੰ ਅਸੀਂ ਇੱਥੇ ਕੰਮ ਲਵਾਵਾਂਗੇ, ਉਹ ਮੈਨੂੰ ਕੰਮ ਨਹੀਂ ਲਵਾਇਆ, ਠੀਕ ਆ। ਚੱਲ ਧੱਕੇ ਖਾ ਖੂ ਕੇ ਆਪਾਂ ਕੰਮ ਲੱਭ ਲਿਆ, ਕਰੀ ਗਏ ਹੌਲੀ ਹੌਲੀ, ਚੱਲ ਪੈਰ ਲੱਗੇ, ਬੋਲੀ ਆਉਣ ਲੱਗ ਗਈ। ਗੁਰਵਿੰਦਰ ਉੱਥੇ ਤੈਨੂੰ ਪਤਾ ਸਭ ਤੋਂ ਵੱਧ ਤਾਂ ਬੋਲੀ ਦਾ ਉੱਥੇ ਗਰੀਕ, ਠੀਕ ਹੈ ਨਾ।
ਗ੍ਰੀਕ, ਹਾਂ।
ਜਿਹੜੇ ਬੰਦੇ ਨੂੰ ਗਰੀਕ ਆਉਂਦੀ ਹੈ ਉਹਨੂੰ ਉੱਥੋਂ ਦੇ ਸਪਰੋਟ ਵੱਜਦੇ ਹੈਗੇ ਅਤੇ ਸਪਰੋਟ ਵੀ ਕੰਮ 'ਤੇ ਰੱਖ ਕੇ ਖੁਸ਼ ਹੈਗੇ। ਜਿਹੜੇ ਬੰਦੇ ਨੂੰ ਬੋਲੀ ਨਹੀਂ ਆਉਂਦੀ ਉਹਨੂੰ ਕੰਮ 'ਤੇ ਨਹੀਂ ਰੱਖਦੇ ਗੇ ਉਹ। ਚੱਲ ਹੌਲੀ ਹੌਲੀ 5-6 ਮਹੀਨਿਆਂ 'ਚ ਬੋਲੀ ਵੀ ਸਿੱਖ ਗਏ, ਚੱਲ ਕੰਮ ਕਰਨ ਲੱਗ ਗਏ। ਅਤੇ ਹੌਲੀ ਹੌਲੀ ਚੱਲ ਮੈਂ ਗਰੋਸਰੀ ਸਟੋਰ 'ਤੇ ਆ ਗਿਆ, ਗਰੋਸਰੀ ਸਟੋਰ 'ਤੇ ਕੰਮ ਕਰਨ ਲੱਗ ਗਿਆ। ਉੱਥੇ ਮੈਂ ਲਾਇਆ 2-2.5 ਸਾਲ ਲਾਏ ਕੰਮ 'ਤੇ, ਰੁਪਈਏ ਬਹੁਤ ਵਧੀਆ ਬਣਦੇ ਸੀਗੇ, ਠੀਕ ਆ। ਕੁਛ ਪਰ ਆਪਣੇ ਪੰਜਾਬੀਆਂ ਦੀ ਆਦਤ ਹੁੰਦੀ ਆ ਗੁਰਵਿੰਦਰ, ਅਤੇ ਉਹਨਾਂ ਨੇ ਕੀ ਕਰਨਾ ਵੀ ਜਦੋਂ ਤੈਨੂੰ ਪਤਾ ਲੱਗ ਗਿਆ ਨਾ ਵੀ ਇਹ ਤੂੰ ਆਹ ਬੰਦਾ ਮੇਰੇ ਤੋਂ ਮਗਰੋਂ ਆ ਕੇ ਅਤੇ ਮੇਰੇ ਤੋਂ ਮੂਹਰੇ ਨਿਕਲਣ ਲੱਗਿਆ, ਠੀਕ ਆ, ਅਤੇ ਉਹਦੇ ਲੱਤਾਂ ਖਿੱਚਣ ਲੱਗ ਜਾਣਗੀਆਂ, ਚਾਹੇ ਤੇਰੀਆਂ ਲੱਤਾਂ ਖਿੱਚਣਗੀਆਂ ਅਤੇ ਚਾਹੇ ਮਾਲਕ ਨੂੰ ਪੰਪ ਦੇਣੇ ਆ। ਮਾਲਕ ਨੂੰ ਪੰਪ ਦੇ ਕੇ ਤੇਰੇ ਨਾਲ ਲੜਾ ਕੇ ਤੈਨੂੰ ਕੰਮ ਤੋਂ ਹਟਾ ਦੇਣਾ। ਮੇਰੇ ਨਾਲ ਸੇਮ ਇੱਦਾਂ ਹੀ ਹੋਇਆ। ਗਰੋਸਰੀ ਸਟੋਰ 'ਤੇ ਮੇਰੇ ਨਾਲ ਬੰਦਾ ਸੀਗਾ ਜਿਹੜਾ ਮੁੰਡਾ ਮੇਰੇ ਤੋਂ ਸੀਨੀਅਰ ਸੀਗੇ, ਠੀਕ ਆ। ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਇਹ ਮਾਲਕ ਤੋਂ, ਮਾਲਕ ਹਰ ਇੱਕ ਗੱਲ ਇਹਨੂੰ ਦੱਸ ਦਿੰਦਾ ਗਾ, ਸਾਰਾ ਕੰਮ ਇਹਦੇ ਤੋਂ ਕਰਵਾਉਂਦਾ ਗਾ, ਠੀਕ ਆ। ਅਤੇ ਵੀ ਇਹ ਬੰਦਾ ਹੁਣ ਸਾਨੂੰ ਕਰੋਸ ਕਰਦਾ ਗਾ। ਅਤੇ ਬੋਲੀ ਵੀ ਮੈਨੂੰ ਸਭ ਤੋਂ ਜ਼ਿਆਦਾ ਆਉਣ ਲੱਗ ਗਈ ਸੀਗੀ, ਵਧੀਆ ਸਿੱਖ ਗਿਆ ਸੀਗਾ ਮੈਂ ਬੋਲੀ। ਅਤੇ ਚੱਲ ਵੀ ਕਰਦੇ ਕਰਾਉਂਦੇ ਚੱਲ ਮੇਰਾ ਉਹ ਵੀ ਕੰਮ ਛੁੱਟ ਗਿਆ। ਚਲੋ ਫਿਰ ਆਲੂ ਚੁਗਣ ਜਾਣ ਲੱਗ ਗਏ, ਦਿਹਾੜੀ ਜਾਣ ਲੱਗ ਗਏ ਸੀਗੇ ਅਸੀਂ, ਉੱਥੇ ਵੀ ਚੱਲ ਵਧੀਆ ਚੱਲਿਆ। ਫਿਰ ਮੈਂ ਕੰਮ ਇਹ ਤੋਂ ਬਾਅਦ 'ਚ ਮੈਂ ਕੰਮ ਮਿਲ ਗਿਆ ਸੀਗਾ ਮੈਨੂੰ ਰੋਡ ਸਾਈਡ ਕੰਟਰਕਸ਼ਨ ਦਾ ਕੰਮ ਮਿਲ ਗਿਆ ਸੀ। ਉੱਥੇ ਵੀ ਮੇਰਾ ਸੇਮ ਹੀ ਇੱਦਾਂ ਹੀ ਹੋਇਆ ਮੇਰੇ ਨਾਲ, ਠੀਕ ਹੈ। ਜਦੋਂ ਮੈਂ ਬੋਲੀ ਸਿੱਖ ਗਿਆ, ਕੰਮ ਦਾ ਮੈਨੂੰ ਭੇਤ ਆ ਗਿਆ, ਸਾਰਾ ਕੁਛ ਆ ਗਿਆ, ਮਾਲਕ ਧਿਜਣ ਲੱਗ ਗਿਆ ਮੇਰੇ 'ਤੇ, ਠੀਕ ਹੈ। ਫਿਰ ਮੇਰੇ ਨਾਲ ਦੇ ਜਿਹੜੇ ਸੀਨੀਅਰ ਬੰਦੇ ਸੀ, ਉਹਨਾਂ ਨੇ ਕੀ ਕੀਤਾ, ਉਂਗਲਾਂ ਲਾਈ ਗਏ, ਠੀਕ ਹੈ। ਉਂਗਲਾਂ ਲਾ ਲਾ ਕੇ ਮਾਲਕ ਨੂੰ ਮੇਰੇ ਪ੍ਰਤੀ ਬਹੁਤ ਭੜਕਾਉਂਦੇ ਸੀਗੇ, ਪਰ ਮਾਲਕ ਸਹੀ ਸੀਗਾ ਮੇਰਾ। ਕੁਛ ਟਾਈਮ ਲਈ ਉਹ ਸਹੀ ਲੱਗਿਆ ਮੈਨੂੰ, ਪਰ ਉਹ ਸਹੀ ਨਹੀਂ ਸੀਗਾ। ਉਹਨੇ ਵੀ ਮੇਰੇ ਨਾਲ ਇੱਦਾਂ ਹੀ ਕੀਤੀ। ਹਾਲਾਂਕਿ ਮੇਰੇ ਕਮ ਸੇ ਕਮ ਅਮਾਊਂਟ ਨਹੀਂ ਮੈਂ ਦੱਸ ਸਕਦਾ, ਚਲੋ ਮੈਂ ਕਾਫੀ ਠੱਗੀ ਵੀ ਵੱਜੀ ਹੈਗੀ। ਅਤੇ ਚੱਲ ਵੀ ਉੱਥੇ ਵੀ ਮੈਂ ਇੱਕ ਬੰਦੇ 'ਤੇ, ਗੁਰਦਾਸਪੁਰ ਦਾ ਸੀਗਾ ਬੰਦਾ ਯਾਰ, ਉਹਦੇ 'ਤੇ ਮੈਂ ਧਿੱਜ ਗਿਆ ਅਤੇ ਉਹ ਬੰਦੇ ਨੇ ਮੇਰੇ ਨਾਲ ਕਾਫੀ ਪੈਸਿਆਂ ਦਾ ਮੇਰੇ ਨਾਲ ਹੇਰ ਫੇਰ ਕਰ ਗਿਆ। ਚਲੋ ਆਪਾਂ ਫਿਰ ਵੀ ਜਰ ਗਏ ਯਾਰ, ਕੋਈ ਗੱਲ ਨਹੀਂ। ਚੱਲ ਇਹ ਤਾਂ ਚੱਲ ਯਾਰ ਮੇਰੀ ਸੀਗੀ ਯਾਰ ਛੋਟੀ ਜਿਹੀ ਹੱਡ ਬੀਤੀ ਸੀਗੀ। ਚੱਲ ਅਤੇ ਤੂੰ Cyprus ਜਦੋਂ ਗਿਆ, ਤੈਨੂੰ ਕਿਹੜੀਆਂ ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ? ਜਿਵੇਂ ਮੈਨੂੰ ਸਾਹਮਣਾ ਕਰਨਾ ਪਿਆ, ਤੈਨੂੰ ਤਾਂ ਨਹੀਂ ਕਰਨਾ ਪਿਆ?
ਜਦੋਂ ਮੈਂ ਗਿਆ ਸੀ 2019 ਦੇ ਵਿੱਚ, 5 ਅਕਤੂਬਰ 2019 ਨੂੰ ਮੈਂ ਉੱਥੇ ਗਏ ਸੀ ਅਸੀਂ। ਅਤੇ ਉੱਥੇ ਜਦੋਂ ਗਏ ਤਾਂ ਭਰਾਵਾ ਵੇਖਣ ਨੂੰ ਚੱਲ ਐਂ ਜਿਹਾ ਲੱਗਦਾ ਜਿਵੇਂ ਹੁਣ ਉਹ, ਕਿਉਂਕਿ Cyprus ਨਾ ਜਿਵੇਂ ਮੰਨ ਕੇ ਚੱਲ ਵੀ ਇੱਕ ਪਹਾੜੀ ਏਰੀਆ ਜਿਹਾ ਮੰਨ ਕੇ ਸਾਰਾ ਹੀ ਟਾਪੂ ਆ ਉਹ, ਵੀ ਵੇਖਣ ਨੂੰ ਐਂ ਲੱਗੂ ਆਪਾਂ ਨੂੰ ਜਿਵੇਂ ਹੁਣ ਆਪਾਂ ਪੰਜਾਬ ਆਪਣਾ ਹਰਿਆਲੀ ਆ, ਹਰਿਆ ਭਰਿਆ।
ਟਾਪੂ ਜਿਹਾ ਹੀ ਆ ਇੱਕ ਛੋਟਾ ਜਿਹਾ।
ਉਹ ਉਦੋਂ ਮੀਂਹਾਂ ਦੇ ਮੌਸਮ ਸੀਗੇ ਅਤੇ ਉਹ ਸਾਰਾ ਉਹ ਭਰਾਵਾ ਸਾਨੂੰ ਉੱਥੇ ਏਅਰਪੋਰਟ ਐਂ ਲੱਗੇ ਜਿਵੇਂ ਬੀਆਬਾਨ 'ਚ ਵੀ ਮੇਰੇ ਖਿਆਲ ਵੀ ਆਹ ਕਿੱਥੇ ਜੇ ਵੜ ਗਏ ਅਸੀਂ ਆ ਗਏ। ਚੱਲ ਅਗਾਂਹ ਗਏ, ਅਗਾਂਹ ਸ਼ਹਿਰ ਬੜੇ ਸੋਹਣੇ। ਚੱਲ ਹੌਲੀ ਹੌਲੀ ਬੰਦੇ ਨੂੰ ਸਾਨੂੰ ਵੀ ਹੌਸਲਾ ਹੋਣ ਲੱਗ ਗਿਆ। ਚੱਲ ਅਗਾਂਹ ਜਦੋਂ ਉੱਥੇ ਗਏ ਅਸੀਂ, ਚੱਲ ਮੇਰੇ ਪਿੰਡ ਦਾ ਮੁੰਡਾ ਸੀਗਾ ਵੀ ਉਹਨੇ ਮੈਂ ਕਹੀ ਅੱਗੇ ਵੀ ਆਪਦਾ ਕਮਰਾ ਵੀ ਨਾਲ ਰੱਖਿਆ ਸਾਨੂੰ ਅਤੇ ਮਹੀਨਾ ਚੱਲ ਮੁੜ ਕੇ ਉਹਨੇ ਸਾਨੂੰ ਚੱਲ ਰਾਏ ਵੀ ਚੰਗੀ ਦਿੱਤੀ ਵੀ ਸ਼ਹਿਰ ਉਦੋਂ ਨਾ ਕੰਮ ਪ੍ਰੋਬਲਮ ਪਤਾ ਕੀ ਆਉਂਦੀ ਹੁੰਦੀ ਸੀਗੀ, ਉਦੋਂ ਪਿੰਕ ਸਲਿੱਪ ਤੋਂ ਬਿਨਾਂ ਕੰਮ ਨਹੀਂ ਸੀ ਮਿਲਦਾ ਹੁੰਦਾ ਸ਼ਹਿਰ 'ਚ।
ਕੰਮ ਨਹੀਂ ਸੀ ਮਿਲਦਾ ਹੁੰਦਾ ਸ਼ਹਿਰ 'ਚ।
ਹੁਣ ਤਾਂ ਜਾਂਦਿਆਂ ਨੂੰ ਕੰਮ ਦੇ ਦਿੰਦੇ ਆ ਨਾ, ਉਹ ਕੰਪਨੀਆਂ ਬਹੁਤ ਜਾ ਵੜੀਆਂ। ਉਦੋਂ ਪਿੰਕ ਸਲਿੱਪ ਤੋਂ ਬਿਨਾਂ ਕੰਮ ਨਹੀਂ ਸੀ ਮਿਲਦਾ ਵੀ 6 ਮਹੀਨੇ ਤੁਹਾਨੂੰ ਪਿੰਡ 'ਚ ਲਾਉਣੇ ਹੀ ਤਾਂ ਲਾਉਣੇ ਹੀ ਪੈਣਗੇ। ਅਤੇ ਮੁੜ ਕੇ ਭਰਾਵਾ ਉੱਥੇ ਮਹੀਨਾ ਰਹੇ ਅਸੀਂ। ਚੱਲ ਇਹਨੇ ਇੱਕ ਦੋ ਮੇਰੇ ਕੰਮ ਦਿਹਾੜੀਆਂ ਲਵਾਤੀਆਂ। ਚੱਲ ਮੁੜ ਕੇ ਅਸੀਂ ਕੀਤਾ ਮੈਂ ਪਿੰਡ 'ਚ ਜਾ ਵੜੇ। ਪਿੰਡ 'ਚ ਜਾ ਵੜੇ, ਪਿੰਡ 'ਚ ਚੱਲ ਸਾਨੂੰ ਮੁੰਡੇ ਵਧੀਆ ਮਿਲ ਗਏ ਭਰਾਵਾ, ਮੈਂ ਕਹੀ ਅੱਗੇ ਹੈ ਨਾ। ਇੱਕ ਲੁਧਿਆਣੇ ਤੋਂ ਸੀ, ਬਵਾਨੀ ਪਿੰਡ ਦਾ ਸੀਗਾ, ਇੱਕ ਮੁੰਡਾ ਸੀਗਾ ਦਸੂਹਾ ਮੁਕੇਰੀਆਂ ਤੋਂ ਹੋਈ ਅਤੇ ਬਾਕੀ ਇੱਕ ਮੇਰੇ ਮਾਮੇ ਦਾ ਮੁੰਡਾ ਸੀ, ਇੱਕ ਯੂਪੀ ਵਾਲਾ ਸੀਗਾ। ਇਹ ਚਾਰ ਪੰਜ ਜਣੇ ਹੋ ਗਏ ਸੀ ਇਕੱਠੇ ਅਤੇ ਚੱਲ ਸਾਡਾ ਕੰਮ ਵਧੀਆ, ਲੋਕਡਾਊਨ 'ਚ ਵੀ ਐਵੇਂ ਬਾਬੇ ਦੀ ਕਿਰਪਾ ਨਾਲ ਕੰਮ ਚੱਲੀ ਗਿਆ। ਅਤੇ ਮੁੜ ਕੇ ਹੀ ਉਹਨੇ ਮੈਨੂੰ ਜਿਹੜਾ ਬਵਾਨੀ ਵਾਲਾ ਮੁੰਡਾ ਸੀ, ਉਹਨੇ ਮੈਨੂੰ ਰੈਸਟੋਰੈਂਟ 'ਚ ਕੰਮ ਦਵਾ ਤਾ ਸੀਗਾ। ਪਹਿਲਾਂ ਤਾਂ ਜਾਂਦਾ ਸੀ ਮੈਂ 3 ਦਿਨ, ਜਦੋਂ ਦੂਜੇ ਸਾਲ ਵੀ ਇੱਕ ਮਹੀਨਾ ਲਗਾਤਾਰ ਫੇਰ ਲਵਾ ਤਾ, ਚੱਲ ਮੇਰਾ ਖਰਚਾ ਪਾਣੀ ਨਿਕਲਿਆ, ਫੀਸ ਫੂਸ ਨਿਕਲ ਗਈ। ਦੂਜੇ ਸਾਲ ਮੈਨੂੰ ਪੱਕਾ ਕੰਮ ਮਿਲ ਗਿਆ ਰੈਸਟੋਰੈਂਟ 'ਤੇ। ਵਧੀਆ ਕੰਮ ਕੀਤਾ, ਐਵੇਂ ਆਪਾਂ ਕਹੀਏ ਕਿ ਅਤੇ ਰੁਪਈਏ ਵਧੀਆ ਬਣਦੇ, ਸੋਹਣੇ ਬਣਦੇ ਸੀ।
ਰੁਪਈਏ ਕਿਵੇਂ ਬਣਦੇ ਸੀ?
ਮੁੜ ਕੇ ਕੀ ਹੋਇਆ ਭਰਾ, ਮੁੜ ਕੇ ਜਦੋਂ ਮੈਂ ਇੱਥੇ ਇੰਡੀਆ ਆ ਕੇ ਇੰਡੀਆ ਤੋਂ ਫੇਰ ਵਾਪਸ ਗਿਆ, ਮੈਂ ਜਾ ਕੇ ਫੇਰ ਤੁਹਾਡੇ ਕੋਲ ਰਹਿਣ ਲੱਗ ਗਿਆ ਜਾ ਕੇ ਮੈਂ। ਅਤੇ ਉੱਥੇ ਮੈਂ ਜਾ ਕੇ ਡਿਲੀਵਰੀ ਦਾ ਕੰਮ ਸਟਾਰਟ ਕੀਤਾ ਨਾ। ਡਿਲੀਵਰੀ ਦੇ ਵਿੱਚ ਪਹਿਲਾਂ ਜਾ ਕੇ ਮੈਂ ਸਿਆਲ 'ਚ ਕੰਮ ਸਟਾਰਟ ਕੀਤਾ ਅਤੇ ਥੋੜ੍ਹੀਆਂ ਜਿਹੀਆਂ ਔਕੜਾਂ ਤਾਂ ਆਉਂਦੀਆਂ ਸੀਗੀਆਂ, ਔਕੜਾਂ ਐਂ ਆਉਂਦੀਆਂ ਸੀਗੀਆਂ, ਨਵੇਂ ਨਵੇਂ ਕੰਮ 'ਤੇ ਲੱਗੇ ਸੀ। ਉਹ ਜਦੋਂ ਮੀਂਹ ਪੈਂਦਾ ਸੀ ਅਤੇ ਉਹ ਜਿਹੜਾ ਤੀਰ ਜਿਹਾ ਹੁੰਦਾ ਬਈ, ਉਹ ਜਾ ਕੇ ਰੁਕ ਜਾ ਕਰੇ, ਗਲੀ ਦੀ ਲੋਕੇਸ਼ਨ ਨਾ ਦਿਆ ਕਰੇ। ਉਹ ਜਦੋਂ ਜਾ ਕੇ ਸਾਫ਼ ਸੂਫ ਕਰਿਆ ਕਰਕੇ ਉਹ ਜਾਂ ਤਾਂ ਗਾਂਹ ਤੁਰਿਆ ਫਿਰਦਾ ਹੁੰਦਾ ਸੀ ਅਤੇ ਜਾਂ ਪਿੱਛੇ ਰਹਿ ਜਾਂਦਾ ਸੀਗਾ। ਫਿਰ ਮੁੜ ਮੁੜ ਕੇ ਆਉਣਾ, ਰੋਣ ਕੇ ਕਈ ਵਾਰ ਹੋ ਜਾਣਾ ਮੇਰੇ ਖਿਆਲ ਦਾ ਵੀ ਬੜਾ ਜੱਬ ਖਾਨਾ ਲਿਆ ਹੈ ਨਾ। ਮੈਨੂੰ ਇਹਨਾਂ ਨੇ ਕਿਹਾ ਵੀ ਸੀ ਗਰਮੀ 'ਚ ਸਟਾਰਟ ਕਰ ਲਈ। ਚੱਲ ਮੈਂ 10 ਕੁ ਦਿਨ ਕੰਮ ਕੀਤਾ, 10 ਕੁ ਦਿਨਾਂ 'ਚ ਮੈਨੂੰ ਭੇਤ ਆ ਗਿਆ। ਫਿਰ ਉਦੋਂ ਮੁੜ ਕੇ ਭਰਾਵਾ ਚੱਲ ਸੋ ਚੱਲ, ਆਪਣੇ ਬੰਦਿਆਂ ਨੇ ਮਦਦ ਕੀਤੀ। ਆਪਾਂ ਮੇਰੇ ਪਿੰਡ ਦੇ ਜਿਹੜੇ ਮੁੰਡੇ ਹੋਰ ਸੀ ਜਾਂ ਕੋਈ ਹੋਰ ਕਈ ਬੰਦਿਆਂ ਦੇ ਕੰਮ ਲਵਾਉਣ ਵਾਲੇ ਜਾਂ ਰੱਖਣ ਵਾਲੇ ਸੀ, ਆਪਾਂ ਮਦਦ ਉਹਨਾਂ ਦੀ ਵੀ ਕੀਤੀ, ਕਿਉਂਕਿ ਆਪਣੀ ਵੀ ਕਿਸੇ ਨੇ ਕੀਤੀ ਸੀਗੀ। ਅਤੇ ਜੇ ਹਰ ਬੰਦਾ ਉੱਥੇ ਬੇਈਮਾਨੀ ਨਾ ਕਰੇ ਤਾਂ ਹਰ ਬੰਦਾ ਆਪਣਾ ਪੰਜਾਬੀ ਉੱਥੇ ਕਾਮਯਾਬ ਹੋ ਕੇ ਆਵੇ ਜਾਂ ਉੱਥੇ ਹੋਵੇ। ਪਰ ਆਪਣੇ ਕੰਮ ਪਤਾ ਕੀ ਆ, ਆਪਣੇ ਉਹ ਚੂਹਿਆਂ ਵਾਲੀ ਕਹਾਵਤ ਦੱਸੀ ਸੀ ਕਿਸੇ ਨੇ, ਕਹਿੰਦਾ ਵੀ ਇੱਕ ਪਾਸੇ ਕਿਸੇ ਗੋਰੇ ਚੂਹੇ ਛੱਡ ਤੇ ਟੱਬ 'ਚ, ਉਹ ਢੱਕ ਤੇ, ਅਤੇ ਇੱਕ ਪਾਸੇ ਇੱਧਰਲੇ ਚੂਹੇ ਛੱਡ ਤੇ ਅਤੇ ਉਹ ਢਕੇ ਨਾ। ਉਹ ਕਿਸੇ ਨੇ ਪੁੱਛ ਲਿਆ ਵੀ ਤੁਸੀਂ ਉਹ ਚੂਹੇ ਢੱਕ ਤੇ ਕਿਉਂ ਢਕੇ ਆ ਅਤੇ ਆਹ ਚੂਹੇ ਕਾਹਤੋਂ ਨਹੀਂ ਢਕੇ? ਉਹ ਕਹਿੰਦਾ ਵੀ ਉਹ ਚੂਹੇ ਗੋਰੇ ਆ, ਉਹ ਉਹਨਾਂ ਨੇ ਕਹਿੰਦਾ ਰੇਸ ਲਾਉਣੀ ਆ ਇੱਕ ਦੂਜੇ ਦੇ ਮੂੰਹ 'ਤੇ ਲੰਘਣ ਦੀ। ਅਤੇ ਕਹਿੰਦਾ ਵੀ ਇਹ ਚੂਹੇ ਕਾਹਤੋਂ ਨਹੀਂ ਢਕੇ? ਕਹਿੰਦਾ ਵੀ ਇਹ ਚੂਹੇ ਹੈਗੇ ਆ ਵੀ ਇੰਡੀਅਨ ਆ, ਪੰਜਾਬੀ ਆ ਜਾਂ ਇੰਡੀਅਨ ਲਾ ਲਓ ਹੈ ਨਾ, ਵੀ ਇਹ ਚੂਹੇ ਉਹ ਆ ਵੀ ਇਹਨਾਂ ਨੇ ਜੇ ਉਹ ਤਾਂ ਚੜ੍ਹ ਗਿਆ, ਥੱਲੜੇ ਨੇ ਲੱਤ ਫੜ ਕੇ ਥੱਲੇ ਖਿੱਚ ਹੀ ਦੇਣਾ, ਕਿਉਂਕਿ ਲੱਤਾਂ ਖਿੱਚਣ 'ਚ ਬਹੁਤ ਮਸ਼ਹੂਰ ਆ।
ਇਹ ਹੁੰਦੀਆਂ ਰਹੀਆਂ ਉੱਥੇ ਗੁਰਵਿੰਦਰ।
ਅਤੇ ਉੱਥੇ ਵੀ ਬਾਈ ਸਾਡੇ, ਮੈਂ ਡਿਲੀਵਰੀ ਦਾ ਕੰਮ ਕਰਦਾ ਸੀ, ਮੈਨੂੰ ਬਹੁਤ ਔਕੜਾਂ ਆਈਆਂ। ਮੈਂ ਨਾ ਜਿੱਥੇ ਗੇਰੀ ਸੀਗਾ, ਮੇਰਾ ਜਿਹੜਾ ਉਹ ਸੀਗਾ, ਮੈਂ ਦੁਕਾਨ 'ਤੇ ਹੁੰਦਾ 4 ਤੋਂ ਲੈ ਕੇ 6 ਤੋਂ ਲੈ ਕੇ 10 ਵਜੇ ਤੱਕ ਸ਼ਾਮ ਨੂੰ। ਦਿਨੇ ਮੇਰਾ ਕੰਮ ਹੁੰਦਾ ਸੀ ਫੂਡੀ ਕੰਪਨੀ 'ਚ ਅਤੇ ਰਾਤ ਨੂੰ ਮੈਂ ਜਾਂਦਾ ਹੁੰਦਾ ਗੇਰੀ। ਗੇਰੀ ਪਿੰਡ ਆ ਉੱਥੇ ਨੇੜੇ ਹੀ ਆ ਲਾਸ਼ੇ ਦੇ ਇਹਦੇ। ਉਹ ਮਾਲਕ ਮੇਰਾ ਬਹੁਤ ਚੰਗਾ। ਅਤੇ ਭਰਾਵਾ ਉੱਥੇ ਨਾ ਸਾਡਾ ਮਾਲਕ ਸੀ ਪਾਕਿਸਤਾਨੀ, ਮਾਲਕ ਵੀ ਸਾਡਾ ਵਧੀਆ ਸੀ ਜਿਹੜਾ ਪਾਕਿਸਤਾਨੀ ਸੀ। ਅਤੇ ਜਿਹੜੀ ਦੁਕਾਨ ਵਾਲਾ ਮਾਲਕ ਸੀਗਾ, ਉਹ ਸੀਗਾ ਆਪਣਾ ਉੱਧਰਲੇ Cyprus ਗ੍ਰੀਸ ਦਾ ਸੀ ਉਹ। ਉਹ ਬੜਾ ਉਹਦੇ ਨਾਲ ਮੇਰੀ ਲਿਹਾਜ਼ ਲੁਹਾਜ਼ ਪੈ ਗਈ ਹੈ ਨਾ, ਪੂਰਾ ਫੁੱਲ ਵਧੀਆ, ਆਪਾਂ ਹੱਸਦੇ ਖੇਡਦੇ ਰਹਿੰਦੇ ਸੀ, ਕੰਮ ਆਉਂਦਾ ਸੀ, ਮੀਂਹ ਹੋ ਕੁਛ ਵੀ ਹੋਵੇ, ਆਪਾਂ ਕੰਮ ਕੀਤਾ ਉਹਨੂੰ ਬਈ ਅਗਲੇ ਨੂੰ ਮੇਰੇ 'ਤੇ ਵਿਸ਼ਵਾਸ ਆ ਗਿਆ। ਗੱਲੇ ਕੋਲ ਵੀ ਬਿਠਾ ਕੇ ਉੱਠ ਜਾਂਦਾ ਹੁੰਦਾ ਸੀਗਾ ਵੀ ਕਈ ਵਾਰੀ ਹੈ ਨਾ, ਜਾਂ ਕਿਵੇਂ ਵੀ ਆ, ਉਹਨੂੰ ਬੰਦੇ ਨੂੰ ਮੇਰੇ 'ਤੇ ਯਕੀਨ ਫੁੱਲ ਬਣ ਗਿਆ। ਉੱਥੇ ਨਾ ਦੋ ਤਿੰਨ ਬੰਦਿਆਂ ਨੇ ਮੇਰੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕੀਤੀ। ਉਹ ਮਾਲਕ ਨੂੰ ਮੇਰੇ ਨੂੰ ਵੀ ਜਿਹੜਾ ਪਾਕਿਸਤਾਨ ਵਾਲਾ ਮਾਲਕ ਸੀ, ਉਹਨੂੰ ਕਿਹਾ ਕਰਨ ਵੀ ਇਹਨੂੰ ਤੂੰ ਉੱਥੋਂ ਹਟਾ ਦੇ, ਮੇਰੇ ਨੇੜੇ ਆ, ਮੈਂ ਉੱਥੇ ਲੱਗ ਜਾਂਦਾ, ਮੈਨੂੰ ਸੌਖਾ ਆ, ਫਲਾਨਾ ਧਮਕਾ ਨਾ। ਚਲ ਮੇਰੇ ਪਹਿਲਾਂ ਤਾਂ ਉਹਨੇ ਮਹੀਨਾ ਡੇਢ ਮਹੀਨਾ ਨਹੀਂ ਸੁਣੀ ਕਿਸੇ ਦੀ। ਉਹ ਮੈਂ ਉਹਨੂੰ ਸਿੱਧਾ ਹੀ ਕਹਿ ਤਾ ਜੀ, ਮੈਂ ਕਿਹਾ ਮੈਂ ਇਹ ਕੰਮ 'ਤੇ ਜੇ ਮੈਨੂੰ ਹਟਾ ਤਾ ਤਾਂ ਮੈਂ ਫਿਰ ਇਕੱਲੀ ਫੂਡੀ 'ਚ ਕੰਮ ਕਰੂੰਗਾ, ਮੈਂ ਹੋਰ ਕਿਸੇ ਦੁਕਾਨ 'ਤੇ ਨਹੀਂ ਜਾਣਾ।
ਉਹ ਮੈਨੂੰ ਕਹਿੰਦਾ ਮੈਂ ਤੈਨੂੰ ਸ਼ਹਿਰ 'ਚ ਦੁਕਾਨ 'ਤੇ ਕੰਮ, ਕਿਉਂਕਿ ਸ਼ਹਿਰ 'ਚ ਜੇ ਆਪਾਂ ਕੰਮ ਕਰਦੇ ਨਾ, ਸ਼ਹਿਰ 'ਚ ਇੱਕ ਤਾਂ ਟਰੈਫਿਕ ਬਹੁਤ ਹੁੰਦਾ ਅਤੇ ਇੱਕ ਦੁਕਾਨਾਂ ਵਾਲੇ ਕਹਿੰਦੇ ਵੀ ਇੰਨੇ ਟਾਈਮ 'ਚ, ਉਹ ਪੀਜ਼ਾ ਸ਼ੋਪ 'ਤੇ ਤੈਨੂੰ ਪਤਾ ਹੀ ਆ ਵੀ ਇੰਨੇ ਟਾਈਮ 'ਚ ਤੁਸੀਂ ਪੀਜ਼ਾ ਦੇ ਕੇ ਵਾਪਸ ਆਉਣਾ ਹੀ ਆਉਣਾ।
ਹੂੰ ਹੂੰ ਹੂੰ
ਟਰੈਫਿਕ ਬਹੁਤ ਹੁੰਦਾ, ਟਰੈਫਿਕ ਦੇ ਵਿੱਚ ਵਿੱਚ ਆਪਾਂ ਨੂੰ ਬਹੁਤ ਦਿੱਕਤ ਆਉਂਦੀ ਆ, ਹੈ ਨਾ। ਉੱਥੇ ਕੰਮ ਖੁੱਲ੍ਹਾ ਸੀ ਪਿੰਡ 'ਚ, ਬਹੁਤ ਦੋ ਤਿੰਨ ਬੰਦਿਆਂ ਨੇ ਜ਼ੋਰ ਲਾਇਆ। ਮੈਂ ਉਹਨੂੰ ਸਿੱਧਾ ਹੀ ਕਹਿ ਤਾ ਜੀ, ਮੈਂ ਕਿਹਾ ਯਾਰ ਜੇ ਮੈਂ ਕੰਮ ਕਰਨਾ ਤਾਂ ਮੈਂ ਇੱਥੇ ਦੁਕਾਨ 'ਤੇ ਕਰਨਾ, ਮੈਂ ਹੋਰ ਮੈਂ ਕਿਤੇ ਨਹੀਂ ਦੁਕਾਨ 'ਤੇ ਕੰਮ ਕਰਨਾ। ਚੱਲ ਉਹਨੇ ਹੌਲੀ ਹੌਲੀ ਕਰਕੇ ਮੈਨੂੰ ਚਿਕਨ ਟੈਂਡਰ 'ਤੇ ਲਵਾ ਤਾ। ਮੈਨੂੰ ਕਹਿੰਦਾ ਚੱਲ ਇਹ ਵੀ ਲਾਛੇ ਵੀ ਉਹ ਆ। ਉੱਥੇ ਕੀ ਕਰਦੇ ਸੀ ਨਾ, ਜਿਹੜੇ ਬੰਦੇ ਪੱਕੇ ਲੱਗੇ ਸੀਗੇ, ਦੋ ਤਿੰਨ ਮੁੰਡੇ ਉੱਥੇ ਨਾ ਪੱਕੇ ਸੀਗੇ ਵੀ ਤੜਕੇ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਸੀਗੇ। ਉਹ ਨਾ ਯਾਰ ਕੀ ਕਰਨਾ ਉਹਨਾਂ ਨੇ ਆਪ ਦਾ ਲੈਣਾ ਜਾਂ ਕਿਵੇਂ ਵੀ ਆ, ਉਹਨਾਂ ਨੇ ਮੈਂ ਹੁਣ ਕੀ ਕਰਨਾ, ਡਿਲੀਵਰੀ ਮੈਂ ਦੇ ਕੇ ਮੁੜਿਆ, ਵੰਡਵੀਂ ਡਿਲੀਵਰੀ ਆਉਂਦੀ ਹੁੰਦੀ ਸੀ ਉੱਥੇ। ਜਿਵੇਂ ਮੰਨ ਲਓ ਚਾਰ ਜਣੇ ਆ ਅਤੇ ਚਾਰਾਂ ਦੇ ਵਿੱਚੋਂ ਇੱਕ ਮੈਂ ਡਿਲੀਵਰੀ ਦੇ ਆਂਦੀ ਅਤੇ ਅਗਾਂਹ ਹੁਣ ਦੋ ਬੰਦਿਆਂ ਨੇ, ਤਿੰਨਾਂ ਨੇ, ਉਹਨਾਂ ਨੂੰ ਜਦੋਂ ਬਾਅਦ 'ਚ ਭੁਗਤਾ ਤੀ ਅਤੇ ਮੇਰੀ ਬਾਅਦ 'ਚ ਟਰਨ ਆਉਣੀ ਸੀਗੀ। ਉਹਨਾਂ ਨੇ ਕਰਨਾ, ਉਹਨਾਂ ਨੇ ਅੰਦਰ ਵੜ ਜਾਣਾ, ਉਹ ਮਾਲਕ ਨੇ ਚੱਕ ਕੇ ਸਾਨੂੰ ਫੜਾ ਦੇਣੀ। ਅਤੇ ਮੈਂ ਇੱਕ ਦਿਨ ਉਹਨਾਂ ਨੂੰ ਕਿਤੇ ਕਹਿ ਤਾ, ਮੈਂ ਕਿਹਾ ਵੀ ਟਰਨ ਬਾਈ ਟਰਨ ਕਾਹਤੋਂ ਨਹੀਂ ਭੇਜਦੇ? ਉਹ ਕਹਿੰਦਾ ਤੇਰੇ ਮਾਲਕ ਨੂੰ ਅਸੀਂ ਇੰਨੇ ਯੂਰੋ ਦਿੰਦੇ ਹਾਂ ਵੱਧ। ਅਤੇ ਮੈਂ ਕਿਹਾ ਵੀ ਚੱਲ ਵੱਧ ਤਾਂ ਦਿੰਦੇ ਹਾਂ, ਅਕਸਰ ਤੁਸੀਂ ਇਹਨੂੰ ਵੀ ਦਿੰਦੇ ਆ। ਕਹਿੰਦਾ ਉਹ ਅੰਦਰ ਕੰਮ ਕਰਦਾ, ਉਹ ਕਰਦਾ। ਮੈਂ ਫਿਰ ਉਹਨੂੰ ਕਹਿ ਤਾ, ਮੈਂ ਕਿਹਾ ਮੈਂ ਕੰਮ ਨਹੀਂ ਇੱਥੇ ਕਰਨਾ, ਮੈਂ ਇਕੱਲੀ ਫੂਡੀ 'ਚ ਕਰ ਲੂੰਗਾ ਵੀ ਮੇਰਾ ਸਹੀ ਆ ਉੱਥੇ, ਕਿਉਂਕਿ ਮੈਨੂੰ ਫੂਡੀ 'ਚ ਕੰਮ ਬਹੁਤ ਪੈਸੇ ਬਣਦੇ ਬਈ, ਆਪਾਂ ਨੂੰ ਕੋਈ ਲੋੜ ਆ। ਨਾਲੇ ਮੈਂ ਉੱਧਰੋਂ ਨੁਕਸਾਨ ਕਰਦਾ ਸੀ, ਮੇਰੇ ਘੰਟੇ ਘੱਟ ਜਾਂਦੇ ਸੀਗੇ ਫੂਡੀ ਵਾਲੇ, ਕਿਉਂਕਿ ਜੇ ਸ਼ਾਮ ਨੂੰ 6 ਤੋਂ 10 ਆਪਾਂ ਕੰਮ ਕਰਦੇ ਹਾਂ ਨਾ ਫੂਡੀ 'ਚ, ਅਤੇ ਫਿਰ ਆਪਾਂ ਨੂੰ ਪਹਿਲੇ ਦੂਜੇ ਨੰਬਰ ਬੈਚ 'ਤੇ ਰੱਖਦੇ ਆ, ਉਹਦੇ ਸਹੀ ਘੰਟੇ ਉਦੋਂ ਮਿਲਦੇ ਆ, 56 ਤੋਂ ਲੈ ਕੇ 60 ਘੰਟੇ ਮਿਲ ਜਾਂਦੇ ਸੀਗੇ। ਅਤੇ ਜੇ ਆਪਾਂ ਤੀਜੇ ਬੈਚ 'ਤੇ ਆ ਗਏ ਤਾਂ ਸਾਨੂੰ ਘੰਟੇ ਹੀ ਉੱਥੇ 25 ਤੋਂ 30 ਮਿਲਦੇ ਹੁੰਦੇ ਸੀ ਮਸਾਂ। ਜੇ ਉੱਧਰਲੇ ਆਪਾਂ 10, 14, 20, 24, 25 ਘੰਟੇ ਲਾਉਣ ਦੇ ਪਿੱਛੇ ਆਪਾਂ ਉੱਧਰਲਾ ਨੁਕਸਾਨ ਕਰਦੇ, ਇੱਥੇ ਤਾਂ 5 ਯੂਰੋ ਘੰਟਾ, ਉੱਥੇ ਸਾਨੂੰ ਆਈ ਨਹੀਂ ਪਤਾ ਸੀ 10 10 12 12 ਯੂਰੋ ਵੀ ਘੰਟੇ ਦੇ ਬਣ ਜਾਂਦੇ ਸੀ, ਹੈ ਨਾ। ਅਤੇ ਕੰਮ ਵੀ ਸਾਨੂੰ ਆਪਦੇ ਹਿਸਾਬ ਨਾਲ ਸੀ, ਕੋਈ ਉਹ 'ਤੇ ਰੋਕ ਟੋਕ ਨਹੀਂ ਸੀਗੀ। ਅਤੇ ਉਦੋਂ ਭਰਾਵਾ ਕੰਮ ਹੋਇਆ ਅਤੇ ਪਰ ਅਸੀਂ ਉੱਥੇ ਮੈਂ ਕੀਤਾ ਡਿਲੀਵਰੀ ਦਾ ਕੰਮ ਡੇਢ ਸਾਲ, ਡੇਢ ਸਾਲ ਅਤੇ ਮੰਨ ਲਾ ਸਾਲ ਕੁ ਮੈਂ ਕੀਤਾ ਕੰਮ ਰੈਸਟੋਰੈਂਟ ਦਾ, ਅਤੇ ਨਹੀਂ ਇਹ ਕੀਤਾ ਕੰਮ ਖੇਤੀ ਦੇ ਵਾਲਾ, ਕਿਉਂਕਿ ਲੋਕਡਾਊਨ ਲੱਗ ਗਿਆ ਜਦੋਂ ਅਸੀਂ ਗਏ। ਮੈਂ ਗਿਆ ਅਕਤੂਬਰ 'ਚ ਅਤੇ ਫਰਵਰੀ ਦੇ ਐਂਡ ਦੇ ਵਿੱਚ ਲੋਕਡਾਊਨ ਲੱਗ ਗਿਆ। ਅਤੇ ਉਦੋਂ ਬਾਅਦ ਜਦੋਂ ਲੋਕਡਾਊਨ ਖੁੱਲ੍ਹਿਆ, ਫਿਰ ਅਸੀਂ ਰੈਸਟੋਰੈਂਟ 'ਚ ਹੀ ਕੰਮ ਕੀਤਾ ਅਤੇ ਜਿੰਨਾ ਚਿਰ ਲੋਕਡਾਊਨ ਰਿਹਾ ਉਨਾ ਚਿਰ ਅਸੀਂ ਕੀਤਾ ਖੇਤੀ ਦਾ ਕੰਮ। ਕਿਤੇ ਆਲੂ ਚੁਗ ਲਏ, ਕਿਤੇ ਗੰਢੇ ਪੱਟ ਲਏ, ਕਿਤੇ ਕੁਛ ਕਰ ਲਿਆ, ਕਿਤੇ ਕੁਛ ਕਰ ਲਿਆ, ਪਰ ਅਸੀਂ ਵਿਹਲੇ ਘੱਟ ਰਹੇ ਸੀ। ਪਰ ਉੱਥੇ ਸਾਨੂੰ ਪਿੰਡ ਦੇ ਵਿੱਚ ਰਹਿਣ ਨਾਲ ਸਾਨੂੰ ਕੰਮ ਵੀ ਮਿਲ ਗਿਆ ਸੀ, ਖਰਚਾ ਵੀ ਨਹੀਂ ਪਿੰਡੋਂ ਮੰਗਾਇਆ, ਆਪਦਾ ਖਰਚਾ ਪੱਲਾ ਉੱਥੇ ਪੂਰਾ ਕਰੀ ਗਏ।
ਸਭ ਤੋਂ ਵੱਧ ਭਾਸ਼ਾ ਹੀ ਬੰਦਾ ਪਿੰਡ 'ਚ ਰਹਿ ਕੇ ਸਿੱਖਦਾ ਗਾ, ਸਿਟੀ ਦੇ ਵਿੱਚ ਭਾਸ਼ਾ ਨਹੀਂ ਸਿੱਖ ਸਕਦਾ ਬੰਦਾ।
ਹਾਂ, ਕਿਉਂਕਿ ਉੱਥੇ ਪਿੰਡ ਦੇ ਵਿੱਚ ਤੁਸੀਂ ਭਾਸ਼ਾ ਤਾਂ ਸਿੱਖ ਸਕਦੇ ਆ, ਜਿਵੇਂ ਆਪਣੇ ਪਿੰਡ ਦੇ ਵਿੱਚ ਆਪਾਂ ਕਹਿੰਦੇ ਨਾ ਅਨਪੜ੍ਹ ਲੋਕ ਆ, ਉੱਥੇ ਪਿੰਡ ਦੇ ਵਿੱਚ ਸਾਰੇ ਹੀ ਅਨਪੜ੍ਹ ਲੋਕ ਆ। ਕੋਈ ਹੋਊਗਾ ਜਿਹੜੇ ਦੋ ਚਾਰ ਪੜ੍ਹੇ ਹੋਣਗੇ, ਉਹਨਾਂ ਨੂੰ ਇੰਗਲਿਸ਼ ਬਹੁਤ ਘੱਟ ਆਉਂਦੀ ਆ, ਉਹ ਗਰੀਕ ਹੀ ਬੋਲਦੇ ਆ। ਜਦੋਂ ਉੱਥੇ ਗਰੀਕ ਬੋਲਦੇ, ਆਪਾਂ ਨੂੰ ਆਪਣੇ ਬੰਦੇ ਗੌਰ ਕਰਨ ਲੱਗ ਜਾਂਦੇ ਉੱਥੇ ਵੀ ਇਹ ਕੀ ਕਹਿੰਦਾ।
ਆਪ
ਉਹ ਫਿਰ ਉਹਨੂੰ ਮਾੜੀ ਮੋਟੀ ਸਰਚ ਮਾਰਦੇ ਜਾਂ ਕੋਈ ਨਾਲ ਦਾ ਦੱਸ ਦਿੰਦਾ ਵੀ ਤੈਨੂੰ ਐਂ ਕਹਿੰਦਾ, ਫਿਰ ਉਹ ਗੌਰ ਕਰਦਾ, ਫਿਰ ਉਹ ਹੌਲੀ ਹੌਲੀ ਸ਼ਬਦ ਸਿੱਖੀ ਜਾਂਦਾ।
ਹੂੰ।
ਤੇ ਉੱਥੇ ਕੋਈ ਹੋਰ ਜੀ ਕੋਈ ਹਾਸੇ ਹੀ ਨਹੀਂ ਗੱਲ ਗੁਰਵਿੰਦਰਾ, ਜਿਵੇਂ ਆਪਣੇ ਭੂਤਾਂ ਆ ਜਾਂਦੀਆਂ ਸੀਗੀਆਂ, ਤੇਰੇ ਯਾਦ ਆ?
ਹਾਂ। ਆਪਣੇ ਦੇ ਆ ਗਈ ਸੀ।
ਇੱਕ ਸਾਡਾ ਬੰਦਾ ਸੀਗਾ, ਅਸੀਂ ਚੱਲ ਨਾਂ ਤਾਂ ਲੈ ਤਾ ਹੁਣ ਗੁਰਵਿੰਦਰ ਨੇ, ਤੇ ਉਹ ਆਏ ਨਹੀਂ ਦੱਸਦੇ, ਰਬਾਇਲ ਨਹੀਂ ਆਪਾਂ ਉਹ ਨਹੀਂ ਕਰਦੇ ਗੇ, ਪਰਦਾ ਨਹੀਂ ਚੱਕਦੇ ਉਹਦਾ। ਉਹਦੇ 'ਚ ਭੂਤ ਆ ਗਈ ਭਰਾਵਾ ਰਾਤ ਨੂੰ। ਰਾਤ ਨੂੰ ਭੂਤ ਕੀ ਆ ਗਈ, ਜਿੱਥੇ ਅਸੀਂ ਰਹਿੰਦੇ ਸੀਗੇ ਮਕਾਨ ਮਾਲਕ ਨੇ ਆਖਿਆ ਸੀਗਾ ਵੀ ਇੱਥੇ ਬੈਠ ਕੇ ਤੁਸੀਂ ਚਿਕਨ ਚੁਕਨ ਨਹੀਂ ਖਾਣਾ।
ਪਿਛਲੇ ਪਾਸੇ ਯਾਰ ਇੱਕ ਤਾਂ ਪਿਸ਼ਾਬ ਨਾ ਕਰਿਓ ਕਹਿੰਦੇ, ਅਤੇ ਇੱਕ ਵੀ ਤੁਸੀਂ ਨਾ ਮੀਟ, ਨਾ ਅੰਡਾ, ਨਾ ਚਿਕਨ, ਨਾ ਦਾਰੂ, ਪਿੱਛੇ ਬਹਿ ਕੇ ਨਹੀਂ ਕੁਛ ਵੀ ਕਰਨਾ।
ਇੱਕ ਉਹ ਕਹਿੰਦੇ ਸੀ ਵਾਸ਼ਰੂਮ ਨਹੀਂ ਕਰਨਾ ਜਾਂ ਨਾ ਦਾਰੂ ਪੈਗ ਪੁੱਗ ਕੁਛ ਨਹੀਂ ਉਹ ਕਰਨਾ, ਵੀ ਸਾਡੇ ਮਕਾਨ ਦੇ ਮਗਰ ਉਹਨੇ ਪਿਸ਼ਾਬ ਕਰਤਾ ਅਤੇ ਬੀਅਰ ਪੀ ਲਈ ਉਹਨੇ ਉੱਥੇ ਬੈਠ ਕੇ।
ਉਹਨੇ ਕਿਤੇ ਪਿਸ਼ਾਬ ਪਸ਼ੂਬ ਕਰਿਆ ਹੁੰਦਾ।
ਮਗਰ ਸੋਫੇ ਰੱਖੇ ਹੁੰਦੇ ਸੀਗੇ, ਜਦੋਂ ਅਸੀਂ ਸੈਟਰਡੇ ਸੰਡੇ ਨੂੰ ਕਦੇ ਫਰੀ ਹੁੰਦੇ ਸੀ, ਅਸੀਂ ਮਗਰਲੀ ਸਾਈਡ ਬੈਠ ਕੇ ਅਸੀਂ ਆਪਦਾ ਗੱਲਾਂ ਬਾਤਾਂ ਮਾਰੀ ਜਾਂਦੇ ਸੀਗੇ। ਅਤੇ ਰਾਤ ਨੂੰ ਭਰਾਵਾ ਸਾਨੂੰ ਨਹੀਂ ਪਤਾ ਸੱਚੀ ਆ ਕਿ ਗੱਲ ਇਹ ਝੂਠੀ ਹੈਗੀ ਜਾਂ ਕਿ ਊਂ ਹੀ ਕਰਦਾ ਸੀਗਾ ਉਹ। ਉਦੋਂ ਮੇਰੇ ਖਿਆਲ 'ਚ ਜਨਮ ਦਿਨ ਦੀ ਪਾਰਟੀ ਸੀ ਕਿਸੇ ਦੀ, ਹੈ ਨਾ?
ਨਹੀਂ, ਉਹ ਘਰੇ ਹੀ ਸੀ, ਤੁਸੀਂ ਸੀਗੇ ਤਿੰਨੇ ਚਾਰੇ ਜਣੇ ਜਾਣ ਦੀ।
ਹਾਂ, ਘਰੇ ਅਸੀਂ ਕੁਛ ਕਰੀ ਜਾਂਦੇ ਸੀਗੇ, ਅਸੀਂ ਵਿਹਲੇ ਸੀਗੇ ਸੈਟਰਡੇ ਸੰਡੇ ਨੂੰ, ਮੇਰੇ ਖਿਆਲ 'ਚ ਸੈਟਰਡੇ ਦਾ ਦਿਨ ਸੀ, ਪਤਾ ਨਹੀਂ ਸੰਡੇ ਦਾ। ਅਤੇ ਸਾਨੂੰ ਆਂਹਦਾ, ਕਹਿੰਦਾ ਵੀ ਆਪਾਂ ਅੱਜ ਪਾਰਟੀ ਕਰਨੀ। ਅਸੀਂ ਆਖਿਆ ਵੀ ਚਲੋ ਠੀਕ ਆ, ਕਰ ਲੈਂਦੇ ਹਾਂ। ਅਤੇ ਅਸੀਂ ਅੰਦਰ ਬੈਠੇ ਪਾਰਟੀ ਕਰਕੇ, ਉਹ ਮਗਰ ਜਾ ਕੇ ਵਾਸ਼ਰੂਮ ਕਰਕੇ ਅਤੇ ਜਦੋਂ ਆ ਕੇ ਅੰਦਰ ਪਿਆ, ਉਹਦੇ ਪੁੱਠੇ ਆਨੇ ਹੋ ਗਏ ਗੁਰਵਿੰਦਰ। ਅਤੇ ਭਰਾਵਾ ਕਿਸੇ ਨੂੰ ਹੋਰ ਨੂੰ ਦਾਲੇ ਨਾ ਲੱਗਣ ਦੇਵੇ ਉਹ। ਅਤੇ ਉਹ ਉਹਨੂੰ ਭਰਾਵਾ ਸਾਰੀ ਰਾਤ ਮੈਨੂੰ ਪਤਾ ਵੀ ਜਿਉਂ 10 ਵਜੇ ਦਾ ਲੱਗਿਆ, ਮੈਂ 3 ਵਜੇ ਪਿਆ ਮੈਂ, ਅਤੇ ਸਾਰੀ ਰਾਤ ਉਹਨੂੰ ਤਾਂ ਪਾਠ ਹੀ ਸੁਣਾਈ ਗਿਆ ਅਤੇ ਮਸਾਂ ਉਹਨੂੰ ਟਿਕਾਇਆ ਸੀਗਾ। ਉਹ ਚੀਜ਼ ਮੈਨੂੰ ਨਹੀਂ ਭੁੱਲਦੀ ਯਾਰ ਕਦੇ ਵੀ ਯਾਰ, ਵੀ ਮੇਰੇ ਸਾਲੇ ਦਾ ਯਾਰ ਆਪਣੇ ਨਾਲ ਐਂ ਵੀ ਹੋ ਜਾਂਦੀ ਹੈ। ਪਰ ਜੇ ਉੱਥੇ ਅਸੀਂ ਨਾ ਹੁੰਦੇ, ਹੋ ਸਕਦਾ ਉਹਦਾ ਕੋਈ ਨੁਕਸਾਨ ਹੋ ਜਾਂਦਾ। ਪਰ ਵੀ ਆਪਣੇ ਬੰਦੇ ਇੰਨੇ ਕੁ ਉਹ ਆ ਨਾ ਉੱਥੇ, ਜਿਹੜੇ ਬੰਦੇ ਸੈੱਟ ਆ, ਪਾਸਪੋਰਟ ਹੋਲਡਰ ਆ, ਠੀਕ ਹੈ ਨਾ, ਪਾਸਪੋਰਟ ਹੋਲਡਰ ਵੀ ਆ, ਜਿਨ੍ਹਾਂ ਕੋਲੇ ਵੀ ਪੱਕੀਆਂ ਆਈਡੀਆਂ ਬਣੀਆਂ ਹੋਈਆਂ, ਉਹ ਬੰਦੇ ਇੰਨਾ ਕੁ ਜ਼ਿਆਦਾ ਤੰਗ ਕਰਦੇ ਆ, ਨਜਾਇਜ਼ ਟੌਰਚਰ ਕਰਦੇ ਹੈਗੇ, ਬਹੁਤ ਮਾੜੇ ਹਾਲਾਤ ਆ। ਪਰ ਕੰਟਰੀ ਮਾੜੀ ਹੈ ਨਹੀਂ ਗੀ, ਉੱਥੋਂ ਦੇ ਲੋਕ ਮਾੜੇ ਨਹੀਂ, ਬਣਾਈ ਕਿਹਨਾਂ ਨੇ? ਆਪਣੇ ਬੰਦਿਆਂ ਨੇ।
ਯਾਰ ਇੱਕ ਚੀਜ਼ ਦੇਖੋ ਉੱਥੇ ਨਾ ਮੈਂ ਇੱਕ ਦੋ ਚੀਜ਼ਾਂ ਉੱਥੇ ਨੋਟ ਕੀਤੀਆਂ। ਇੱਕ ਤਾਂ ਮੰਨ ਕੇ ਚੱਲੋ ਨੇਪਾਲੀ, ਨੇਪਾਲ ਦੇ ਜਿਹੜੇ ਰਹਿਣ ਵਾਲੇ ਆ, ਕੁੜੀਆਂ ਹੋਣ ਭਲਾ ਮੁੰਡੇ ਹੋਣ, ਉਹ ਇੱਕ ਦੂਜੇ ਦੀ ਮਦਦ ਕਰਦੇ ਆ ਕੰਮ ਦਿਵਾਉਣ ਦੀ। ਉੱਥੇ ਕੋਈ ਵੀ ਮੰਨ ਕੇ ਚੱਲ ਜਿਹੜਾ ਕੋਈ ਨੇਪਾਲੀ ਉਹ ਹੋਊਗਾ ਜਿਹੜਾ ਕੋਈ ਜਮਾਂ ਬੇਕਾਰ ਬੰਦਾ ਹੋਊ, ਜਿਹੜਾ ਕੰਮ ਕਰਨਾ ਨਹੀਂ ਚਾਹੁੰਦਾ ਹੋਊ, ਉਹ ਵਿਹਲਾ ਹੋਊਗਾ।
ਅਤੇ ਆਪਣੇ ਵਾਲੇ ਮਦਦ ਕਿਵੇਂ ਕਰਦੇ ਆ ਕੰਮ ਤੋਂ ਹਟਵਾਉਣ ਦੀ।
ਨਹੀਂ ਉੱਥੇ ਕੋਈ ਨੇਪਾਲ ਦਾ ਨਾ ਕੁੜੀ ਨਾ ਮੁੰਡਾ ਵਿਹਲਾ ਨਹੀਂ ਹੋਊਗਾ, ਕਿਉਂਕਿ ਉਹ ਇੱਕ ਦੂਜੇ ਦੀ ਹੈਲਪ ਕਰਦੇ ਵੀ ਇਹ ਬੰਦਾ ਸਾਡੇ ਨਾਲ ਭਲਾ ਆਪਦੀ ਸ਼ੋਪ 'ਤੇ ਰਖਾ ਲੈਣਾ। ਅਤੇ ਸਾਡੇ ਵਾਲੇ ਕੀ ਕਰਦੇ, ਜੇ ਉਹ ਲੱਗ ਗਿਆ ਅਗਲਾ ਕਹਿੰਦਾ ਇਹਦੀ ਬਾਹਲੀ ਚੌਧਰ ਚੱਲਦੀ, ਇਹਨੂੰ ਹਟਵਾ ਕੇ ਆਪਾਂ ਮੂਹਰੇ ਹੋ ਗਏ। ਇਹ ਕੰਮ ਆ ਇੰਡੀਆ ਦੇ, ਇੰਡੀਅਨ ਬੰਦਿਆਂ ਦੇ ਸਾਰਿਆਂ ਦੇ। ਅਤੇ ਜਿਹੜੇ ਬੰਗਲਾਦੇਸ਼ੀ ਲੋਕ ਆ ਉਹ ਵੀ ਕਰਦੇ ਆ, ਹੈਲਪ ਕਰਦੇ ਆ। ਅਤੇ ਇੱਕ ਵਾਰੀ ਤੁਹਾਨੂੰ ਮੈਂ ਹਾਸੇ ਵਾਲੀ ਗੱਲ ਦੱਸਦਾ ਭਰਾਵਾ, ਮੈਂ ਕੀ ਕੀਤਾ, ਡਿਲੀਵਰੀ ਮੈਨੂੰ ਆਈ ਰਾਤ ਨੂੰ, ਲਾਕਾ ਧਾਮੀਆਂ ਸੀ ਹੈ ਨਾ, ਅਤੇ ਉਹਨੇ ਕਿਤੇ ਲੋਕੇਸ਼ਨ ਭੇਜੀ ਮੈਨੂੰ, ਲੋਕੇਸ਼ਨ ਥੋੜ੍ਹੀ ਜਿਹੀ ਮੂਹਰੇ ਦੀ ਮਿਲ ਗਈ ਵੀ ਥੋੜ੍ਹੀ ਜਿਹੀ ਅੱਗੇ। ਅਤੇ ਉਹ ਰਾਤ ਨੂੰ ਭਰਾਵਾ ਬੱਦਲ ਗੱਜੇ ਹੈ ਨਾ, ਅਤੇ ਲਸ਼ਕਦੀ ਸੀ ਬਿਜਲੀ ਬੁਜਲੀ, 10:30 10:45 ਦਾ ਟਾਈਮ, ਅਤੇ ਸੜਕ 'ਤੇ ਕੋਈ ਟਾਵਾਂ ਟਾਲੀ ਗੱਡੀ। ਅਤੇ ਮੈਨੂੰ ਜਦੋਂ ਮੈਂ ਲੋਕੇਸ਼ਨ ਉੱਥੇ ਮੁੜਿਆ ਅਤੇ ਉਹ ਇਕੱਲੀਆਂ ਉੱਥੇ ਉਹ ਕਬਰਾਂ, ਕਬਰਾਂ ਦੇ ਵਿੱਚ ਦੀਵੇ ਜਗਣ ਬੁਰਾ। ਮੈਂ ਕਿਹਾ ਇੱਥੇ ਕਿਤੇ ਭੂਤ ਨੇ ਨਾ ਮੰਗਾ ਲਿਆ ਹੋਵੇ।
ਹੈਂ।
ਅਤੇ ਮੈਂ ਡਰ ਗਿਆ, ਮੈਂ ਕਿਹਾ ਯਾਰ ਇਹ ਕੀ ਚੱਕਰ ਵੀ ਲੋਕੇਸ਼ਨ ਇੱਥੇ ਆ ਕੇ ਮੁੱਕ ਜਾਂਦੀ ਹੈ। ਅਤੇ ਗਾਂਹ ਘਰ ਨਾ ਤਾਂ ਉਹ ਥੋੜ੍ਹੀ ਜਿਹੀ ਵਾਟ 'ਚ ਸੀਗੀ ਅਤੇ ਘਰ ਉਹ ਲਾਈਟ ਲੂਟ ਉੱਧਰ ਜਗਦੀ ਨਹੀਂ ਸੀਗੀ। ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਯਾਰ ਵੀ ਲੋਕੇਸ਼ਨ ਤੁਹਾਡੀ, ਉਹ ਕਹਿੰਦਾ ਵੀ ਗਾਂਹ ਆ ਜਾ, ਇੱਕ ਗਲੀ ਗਾਂਹ। ਮੈਂ ਫੇਰ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਲੋਕੇਸ਼ਨ ਤਾਂ ਸੈਂਡ ਕਰ, ਪਤਾ ਤਾਂ ਲੱਗੇ, ਮੈਂ ਕਦੇ ਗਾਂਹ ਹੀ ਨਾ ਕੋਈ ਇਹੋ ਜਿਹਾ ਜੁਗਾੜ ਹੋਵੇ। ਅਤੇ ਪਰ ਉਦੋਂ ਗਾਂਹ ਜਦੋਂ ਗਿਆ ਸੀ ਅਤੇ ਫਿਰ ਮੈਨੂੰ ਥੋੜ੍ਹਾ ਜਿਹਾ ਹੋਇਆ ਭਰੋਸਾ ਜਿਹਾ। ਪਹਿਲਾਂ ਤਾਂ ਮੇਰਾ ਬਣ ਗਿਆ ਸਰੀਰ ਪਾਣੀ ਪਾਣੀ। ਮੈਂ ਕਿਹਾ ਕਬਰਾਂ 'ਚ ਸੱਦ ਲਿਆ ਕਿਸੇ ਨੇ ਆਰਡਰ ਲੈ ਕੇ ਵੀ ਆ ਜਾ। ਅਤੇ
ਤੇ ਇੱਕ ਉੱਥੇ ਆਪਣੇ ਬੰਦਿਆਂ ਨਾਲ ਸਭ ਤੋਂ ਵੱਧ ਵੱਧ ਫਰੋਡ ਹੁੰਦਾ PR ਦਾ।
ਹਾਂ, ਪੇਪਰ
PR ਦਾ ਪੇਪਰ ਦਵਾ ਦਾਂਗੇ ਤੁਹਾਨੂੰ, ਕੋਈ ਪੇਪਰ ਨਹੀਂ ਮਿਲਦੇ ਬਾਈ, ਠੱਗੀ ਮਹਿਕਮਾ, ਤੇ ਇਹਨਾਂ ਤੋਂ ਬਚੋ, ਕਿਉਂਕਿ ਮੇਰੇ ਨਾਲ ਆਪਦੇ ਨਾਲ ਬੀਤੀ ਹੋਈ ਹੈ।
ਉਹ ਤਾਂ ਯਾਰ ਮੈਂ ਇਹ ਗੱਲ ਦੱਸਦਾ, ਉਹ ਤਾਂ ਕੁੜੀਆਂ ਨੂੰ ਪੈਸੇ ਤਾਂ ਦਿੰਦੇ ਹਜ਼ਾਰ ਹਜ਼ਾਰ ਵੀ ਨਹੀਂ ਦਿੰਦੇ ਉਹ, ਜਾਂ ਕੁਛ ਵੀ ਆ।
ਉਹ ਤਾਂ ਯਾਰ ਸਿੱਧੀ ਗੱਲ ਆ, ਉਹ ਕਹਿ ਦਿੰਦੇ ਅਸੀਂ ਤੁਹਾਡੇ ਪੇਪਰ ਬਣਾ ਦਾਂਗੇ, ਠੀਕ ਆ, ਇੰਨੇ ਰੁਪਏ ਲੱਗਣਗੇ, ਠੀਕ ਆ। ਉਹਨਾਂ ਟਾਈਮਾਂ ਦੇ ਵਿੱਚ ਮੇਰਾ ਬਹੁਤ ਵੱਡਾ ਨੁਕਸਾਨ ਕਰਵਾਇਆ ਸੀਗਾ ਪੇਪਰਾਂ ਦੇ ਚੱਕਰਾਂ 'ਚ। ਅਤੇ ਇਹ ਪੇਪਰ ਪੂਪਰ ਐਂ ਨਹੀਂ ਮਿਲਦੇ ਉੱਥੇ, ਇਹਨਾਂ ਤੋਂ ਬਚੋ, ਠੀਕ ਆ। ਆਪਣੇ ਸੱਪਾਂ ਤੋਂ ਬਚੋ, ਬੇਗਾਨਿਆਂ ਦਾ ਤੁਹਾਨੂੰ ਕੋਈ ਡਰ ਨਹੀਂ ਗਾ, ਨਾ ਸਪਰੋਟ ਤੁਹਾਨੂੰ ਠੱਗਣ, ਨਾ ਤੁਹਾਨੂੰ ਠੱਗਣ ਨੇਪਾਲੀ। ਇਸ ਕੰਮ ਦੇ ਵਿੱਚ ਆਪਣੇ ਪੰਜਾਬੀ ਅਤੇ ਪਾਕਿਸਤਾਨੀ ਪੰਜਾਬੀ ਪੂਰੇ ਮਾਹਰ ਆ, ਇਹ ਨਹੀਂ ਫਿਰ ਲੰਘਣ ਦਿੰਦੇ ਕਿਸੇ ਨੂੰ ਵੀ, ਅਤੇ ਇਹਨਾਂ ਤੋਂ ਬਚੋ ਭਰਾਵਾ। ਅਤੇ ਆਪਾਂ ਇੱਕ ਗੱਲ ਇਹਨਾਂ ਨੂੰ ਵੀ ਕਹਿੰਦੇ ਜਿਹੜੇ ਏਜੰਟੀ ਕਰਦੇ ਹੈਗੇ ਵੀ ਭਰਾਵਾ ਕੀ ਪਤਾ ਅਗਲੇ ਨੇ ਕਿਵੇਂ ਨੱਪ ਘੁੱਟ ਕਰਕੇ ਕਿਵੇਂ ਪੈਸਿਆਂ ਦੀ ਅਰੇਂਜਮੈਂਟ ਕੀਤੀ ਹੁੰਦੀ ਆ, ਕਿਵੇਂ ਵੀ ਹਿਸਾਬ ਸਿਰ ਦਾ ਹੁੰਦਾ, ਠੀਕ ਆ। ਵੀ ਯਾਰ ਜੇ ਮੰਨ ਕੇ ਚੱਲ 20,000 ਕਮਾ ਲਓ, 10,000 ਕਮਾ ਲਓ, ਠੀਕ ਆ ਨਾ। ਹੁਣ ਚੱਲ ਬਾਹਲੀ ਗੱਲ ਕਰਾਂਗੇ ਤਾਂ ਯਾਰ ਇੰਨੇ ਕੁ ਜ਼ਿਆਦਾ ਢੂਹੀ ਵੱਜੀ ਵੀ ਆ ਨਾ, ਗੱਲਾਂ ਹੀ ਛੱਡਦੇ, ਇੰਨੇ ਕੁ ਜ਼ਿਆਦਾ ਢੂਹੀ ਮਾਰਦੇ ਗੱਲਾਂ ਹੀ ਛੱਡਦੇ।
ਯਾਰ ਉੱਥੇ ਪੇਪਰ ਵੀ ਬਣਾ ਲਏ ਨਾ, ਮੈਂ ਤੁਹਾਨੂੰ ਗੱਲ ਦੱਸਦਾ ਬਾਈ, ਜੇ ਉੱਥੇ ਪੇਪਰ ਵੀ ਬਣਾ ਲਏ ਅਤੇ ਪੇਪਰ ਵੀ ਬਣਾ ਲਏ ਅਤੇ ਐਂ ਹੁੰਦਾ ਬੰਦੇ ਨੂੰ ਲੁੱਕ ਛਿਪ ਕੇ ਰਹਿਣ ਵਾਲਾ ਕੰਮ ਹੀ ਹੁੰਦਾ ਉਹ ਵੀ ਪੇਪਰਾਂ 'ਚ ਵੀ, ਕਿਉਂਕਿ ਜੇ ਅੱਜ ਕੈਂਸਲ ਹੋ ਗਏ ਪੇਪਰ, ਉੱਥੇ ਜਾ ਉਹਨਾਂ ਨੂੰ ਦੇ 1000 1200 ਜਾਂ ਕੁਛ ਵੀ ਆ, ਅਤੇ ਪੇਪਰ ਖੁਲ੍ਹਾਉਣੇ ਪੈਂਦੇ ਆ। ਮੈਨੂੰ ਵੀ ਇਹ ਉਹ ਕਹਿੰਦੇ ਹੁੰਦੇ ਵੀ ਪੇਪਰ ਬਣਾ ਲਾ, ਮੈਂ ਕਿਹਾ ਨਹੀਂ ਯਾਰ ਵੀ ਆਪਾਂ ਸਟੂਡੈਂਟ ਹੀ ਠੀਕ ਆ, ਕਿਉਂਕਿ ਉਹਦੇ ਸਟੂਡੈਂਟ ਫੀਸ ਭਰੀ ਆ ਆਪਣੀ, ਆਪਾਂ ਨੂੰ ਸਾਰਾ ਕੁਝ ਪੇਪਰ ਇੱਕ ਨੰਬਰ 'ਚ ਹੈਗੇ ਆ, ਇੱਕ ਸਾਲ ਕੋਈ ਨਹੀਂ ਬੋਲਦਾ।
ਉਹੀ ਆ ਨਾ, ਆਪਾਂ ਤਾਂ ਇਹੀ ਗੱਲ ਕਹਿੰਦੇ ਹਾਂ ਬਾਈ, ਕੰਟਰੀ ਕੋਈ ਨਹੀਂ ਮਾੜੀ ਹੁੰਦੀ, ਪਰ ਉੱਥੋਂ ਦੇ ਲੋਕ, ਆਪਣੇ ਲੋਕ ਮਾੜੇ ਹੈਗੇ, ਆਪਣੇ ਲੋਕਾਂ ਨੇ ਮਾੜੀ ਬਣਾ ਰੱਖੀ ਹੈਗੀ।
ਠੀਕ ਹੈ। ਹਾਂ
ਹੁਣ ਇਸ ਟਾਈਮ ਦਾ ਰੇਟ Cyprus ਦਾ, ਠੀਕ ਹੈ ਨਾ, ਜਿੰਨਾ ਕੁ ਮੈਂ ਸੁਣਿਆ ਹੈਗਾ, ਵੱਧ ਤੋਂ ਵੱਧ 4, 4.5 ਲੱਖ ਰੁਪਈਆ ਚੱਲੀ ਜਾਂਦਾ ਗਾ ਵੀ ਏਜੰਟ ਲੈਂਦੇ ਆ, ਜਿਹੜਾ ਉੱਥੇ ਭਰਦੇ ਹੈਗੇ ਉਹ 7-7, 8-8 ਲੱਖ ਰੁਪਈਆ ਲਈ ਜਾਂਦੇ ਆ Cyprus ਦਾ। ਯਾਰ ਇਹ ਨਜਾਇਜ਼ ਧੱਕਾ ਬੰਦ ਹੋਣਾ ਚਾਹੀਦਾ, ਗਲਤ ਗੱਲ ਆ।
ਯਾਰ ਮੈਂ ਤੁਹਾਨੂੰ ਗੱਲ ਦੱਸਦਾ ਬਾਈ, ਮੈਂ ਤੁਹਾਨੂੰ ਗੱਲ ਦੱਸਦਾ, ਜਿਹੜਾ ਮੰਨ ਕੇ ਚੱਲੋ ਜਿਹੜੀ ਹੁਣ ਫੀਸ ਕਹਿੰਦੇ ਆ ਨਾ, ਜਾਂ 4300 ਜਾਂ 4600, ਉਹ ਪਾਉਂਦੇ ਕਾਲਜ ਨੂੰ ਸਿੱਧੀ। ਅੱਗੇ ਕੀ ਕਰਦੇ ਹੁੰਦੇ ਸੀ ਵੀ 4600 ਫੀਸ ਆ, 3000 ਉੱਧਰ ਪਵਾਤੀ, 1600 ਆਪ ਖਾ ਜਾਂਦੇ। ਹੁਣ ਉਹਨਾਂ ਨੇ ਕੀ ਕਰਨਾ, ਉਹਦੇ ਵਿੱਚੋਂ ਉਹਨਾਂ ਦਾ ਪਤਾ ਨਹੀਂ ਕੀ ਸਿਸਟਮ ਕੀਤਾ ਹੋਇਆ, ਉਹਦੀ ਕਾਲਜ ਦੀ ਜਿਹੜੀ ਆਪਾਂ ਜਾ ਕੇ ਅਸੀਂ ਭਰਦੇ ਹੁੰਦੇ ਸੀ ਐਡਮਿਸ਼ਨ ਦੀ, ਹੋਰ ਮੈਡੀਕਲ ਦੀ, ਕੁਛ ਵੀ ਆ, ਉਹ ਵਿੱਚੋਂ ਉਹਦੇ ਵਿੱਚ ਜਾਂਦੀ ਆ। ਅਤੇ ਕੁਛ ਉਹਨਾਂ ਨੇ ਪਤਾ ਨਹੀਂ ਕੀ ਕਰਦੇ ਆ, ਉਹ ਖਣੀ ਅੱਧੇ ਸਾਲ ਦੀ ਅਗਲੀ ਗਾਂਹ ਕਰਤੀ ਉਹਨਾਂ ਨੇ, ਪਤਾ ਨਹੀਂ ਕਿਵੇਂ, ਉਹ ਮੈਨੂੰ ਮੈਂ ਪੁੱਛਿਆ ਸੀ ਮੁੰਡੇ ਨੂੰ। ਅਤੇ ਪਰ ਅੱਗੇ ਸੀਗੀ 3000 ਫੀਸ।
ਕਈ ਕਾਲਜਾਂ 'ਚ ਤਾਂ ਉਦੋਂ ਵੀ ਘੱਟ ਸੀ, ਪਰ ਉਹ ਹਾਂ, ਅਤੇ ਕਈ ਮੰਨ ਕੇ ਚੱਲ ਵੀ ਕਾਲਜਾਂ ਦਾ ਹਿਸਾਬ ਆ, ਕਈ ਕਾਲਜਾਂ ਦੀ ਵੱਧ ਸੀ, ਉਹ ਮਾਈਗ੍ਰੇਸ਼ਨ ਵੀ ਕਰਾ ਦਿੰਦੇ ਸੀ ਉਹ ਅਗਾਂਹ ਕਿਤੇ ਇੰਗਲੈਂਡ ਵਗੈਰਾ, ਜੇ ਬੰਦੇ ਦੀ ਇੰਗਲਿਸ਼ ਹਾਈ ਸੀ ਥੋੜ੍ਹੀ ਜਿਹੀ।
ਕਈਆਂ ਦੀ ਹੁਣ ਮੇਰੇ ਕਾਲਜ ਦੀ 2000 2100 ਫੀਸ ਸੀਗੀ।
ਅਤੇ ਬਾਕੀ ਯਾਰ
ਚਲੋ ਬਸ ਆਹੀ ਗੱਲਾਂ ਸੀਗੀਆਂ ਯਾਰ, ਆਪਾਂ ਤਾਂ ਇਹ ਗੱਲ ਕਹਿੰਦੇ ਵੀ ਬਾਈ
ਬਾਕੀ ਆਪਾਂ ਇਹ ਗੱਲ ਕਹਿੰਦੇ ਆ, ਕੰਟਰੀ ਮਾੜੀ ਨਹੀਂ ਉਹ।
ਕੰਟਰੀ ਨਹੀਂ ਮਾੜੀ ਹੈਗੀ।
ਅਸੀਂ 4 ਸਾਲ ਲਾਏ ਆ, ਚੱਲ ਸਾਡਾ ਡੇਢ ਕੁ ਸਾਲ ਤਾਂ ਬਈ ਐਵੇਂ ਕਹੀ ਅੱਗੇ ਡੇਢ ਪੌਣੇ 2 ਸਾਲ ਤਾਂ ਡੇਢ ਸਾਲ ਵਾਂਗੂ ਲੋਕਡਾਊਨ 'ਚ ਹੀ ਲੰਘ ਗਿਆ। ਕਿਉਂ 6 ਮਹੀਨੇ ਪਹਿਲੇ ਊਂ 3-4 ਮਹੀਨੇ ਸਾਡੇ ਉਹ ਲੰਘ ਗਏ ਵੀ ਸ਼ਹਿਰ 'ਚ ਕੰਮ ਨਹੀਂ ਕਰ ਸਕਦੇ ਸੀ, ਪਿੰਡ 'ਚ ਕੀਤਾ। ਠੀਕ ਆ, ਪਿੰਡ 'ਚ ਕੰਮ ਇਹ ਹੁੰਦਾ ਸੀ ਜਿੱਦੇ ਮੰਨ ਕੇ ਚੱਲ ਖੇਤੀ ਦਾ ਕੰਮ ਹੁੰਦਾ ਬਈ, ਜਿੱਦੇ ਮੀਂਹ ਪੈਣ ਲੱਗ ਜਾਂਦੇ ਸੀ 5-5 ਦਿਨ ਮੀਂਹ ਨਹੀਂ ਸੀ ਹਟਦਾ। ਜਿੱਦੇ ਕੰਮ ਚੱਲਦੇ 5 ਦਿਨ ਕੰਮ ਚੱਲਦੇ, ਜਦੋਂ 5 ਦਿਨ ਮੀਂਹ ਪੈਣ ਲੱਗ ਜਾਂਦੇ, ਉਹ ਜਿਹੜੇ 4 ਪੈਸੇ ਕਮਾਏ ਹੁੰਦੇ ਸੀ ਘਰੇ ਖਾਧੇ ਜਾਂਦੇ ਸੀ। ਜਦੋਂ ਕੰਮ ਲਗਾਤਾਰ ਚੱਲੂਗਾ ਉਦੋਂ ਹੀ ਕੰਮ ਆਪਾਂ ਨੂੰ ਪੈਸੇ ਬਣਨੇ। ਲੋਕਡਾਊਨ ਲੱਗ ਗਿਆ, ਲੋਕਡਾਊਨ 'ਚ ਵੀ ਆਹੀ ਹਾਲ ਰਹੇ, ਫੀਸਾਂ ਫੂਸਾਂ ਦਾ ਮਸਾਂ ਸਾਰਿਆ ਸੀ। ਜਦੋਂ ਲਾ ਕੇ ਮੈਂ ਰੈਸਟੋਰੈਂਟ 'ਚ ਬਈ ਆਪਾਂ ਵਧੀਆ ਸੋਹਣੇ ਪੈਸੇ ਕਮਾਏ ਸੀਗੇ, ਫੀਸਾਂ ਵੀ ਤਾਰੀਆਂ, ਘਰੇ ਵੀ ਭੇਜੇ, ਮੁੜ ਕੇ ਡਿਲੀਵਰੀ ਦਾ ਕੰਮ ਕੀਤਾ, ਡਿਲੀਵਰੀ ਦੇ ਕੰਮ 'ਚ ਵੀ। ਅਤੇ ਬਾਕੀ ਜਿਹੜਾ ਕੋਈ ਜਾਂਦਾ,
ਆਪਾਂ ਇਹ ਗੱਲ ਕਹਿੰਦੇ ਯਾਰ ਬਾਈ ਬਣ ਕੇ ਆਪਾਂ ਸਾਰੇ ਅੱਗੇ ਜਿੰਨੇ ਉੱਥੇ ਬੈਠੇ ਆ, ਜੇ ਕੋਈ ਸਾਨੂੰ Cyprus 'ਚ ਵੇਖਦਾ ਹੋਇਆ, ਸੁਣਦਾ ਹੋਇਆ, ਆਪਾਂ ਉਹਦੇ ਅੱਗੇ ਇਹੀ ਬੇਨਤੀ ਕਰਦੇ ਹਾਂ ਬਾਈ ਵੀ ਕਿਸੇ ਦੀ ਨਜਾਇਜ਼ ਧੱਕਾ ਨਾ ਕਰੋ ਕਿਸੇ ਨਾਲ।
ਬਾਕੀ ਹੁਣ ਬਈ ਮੈਂ ਤੁਹਾਨੂੰ ਗੱਲ ਦੱਸਾਂ, ਜਿਹਨੇ Cyprus ਜਾਣਾ ਹੁਣ ਦੇ ਟਾਈਮ 'ਤੇ ਕੰਮ ਬਹੁਤ ਆ ਉੱਥੇ, ਜਾਂਦਿਆਂ ਨੂੰ ਮਿਲਦਾ, ਪਰ ਕੰਮ ਕਰਨ ਵਾਲਾ ਚਾਹੀਦਾ। ਸਾਡੇ ਜਦੋਂ ਅਸੀਂ ਰਹਿੰਦੇ ਹੁੰਦੇ, ਸਾਡੇ ਕੋਲ ਅੰਮ੍ਰਿਤਸਰ ਦੇ ਮੁੰਡੇ ਨਿੱਕੇ ਨਿੱਕੇ ਉਮਰਾਂ ਦੇ ਆਏ ਸੀ, 18-17 ਸਾਲ ਦੇ, ਉਹ ਆ ਕੇ ਰੋਇਆ ਕਰਨ ਹੈ ਨਾ, ਸਾਡਾ ਜੀਅ ਨਹੀਂ ਲੱਗਦਾ, ਸਾਡਾ ਉਹ ਨਹੀਂ ਹੁੰਦਾ। ਅਸੀਂ ਚਲੋ ਉਹਨਾਂ ਨੂੰ ਸਮਝਾਉਂਦੇ ਸੀ, ਪੱਕੇ ਤੌਰ 'ਤੇ ਉੱਠ ਜਾਣਾ, ਘਰ ਦੇ ਵੀ ਮਾੜਾ ਜਿਹਾ ਡਰ ਜਾਂਦੇ ਸੀ ਵੀ ਸਾਡਾ ਮੁੰਡਾ ਫਸ ਗਿਆ, ਉਹ ਹੋ ਗਿਆ। ਅਸੀਂ ਉਹਨੂੰ ਸਮਝਾਉਣਾ ਵੀ ਕੇਰਾਂ ਤੂੰ ਇਮੀਗ੍ਰੇਸ਼ਨ ਕਰਾ ਲਾ, ਮਹੀਨਾ ਡੇਢ ਮਹੀਨਾ ਬਾਅਦ, ਉਦੋਂ ਬਾਅਦ ਤੂੰ ਚੱਲ ਇੱਕ ਵਾਰੀ ਪਿੰਡ ਗੇੜਾ ਕੱਢ ਆਈਂ, ਤੇਰੇ ਕੋਲ ਪੇਪਰ ਆ ਜਾਣਗੇ, ਹੈ ਨਾ। ਅਤੇ ਉਹ ਚੱਲ ਜਦੋਂ ਮਹੀਨਾ ਡੇਢ ਮਹੀਨਾ ਲੰਘਦਾ ਸੀ, ਅਗਲੇ ਨੂੰ ਐਂ ਹੁੰਦਾ ਚੱਲ ਮਹੀਨੇ ਬਾਅਦ ਮੈਂ ਉੱਠ ਜੂੰਗਾ, ਅਤੇ ਉਹਦਾ ਦਿਲ ਲੱਗ ਜਾਂਦਾ ਸੀ, ਕੁਛ ਮਾੜੇ ਮੋਟੇ ਕੰਮ ਮਿਲ ਜਾਂਦਾ ਸੀਗਾ, ਜਦੋਂ ਯੂਰੋ ਆਉਣ ਲੱਗ ਜਾਂਦੀ ਸੀ, ਦਿਲ ਤਾਂ ਆਪੇ ਹੀ ਲੱਗ ਜਾਂਦਾ ਬਈ ਜਦੋਂ ਪੈਸੇ ਆਉਣ ਲੱਗ ਜਾਣ। ਅਤੇ ਉਹ ਫਿਰ ਮੁੜ ਕੇ ਚੱਲ ਉਹਨਾਂ ਦਾ ਪੱਕਾ ਬਣ ਜਾਂਦਾ ਸੀ ਵੀ ਰਹਿਣ ਦਾ, ਵੀ ਚੱਲ ਰਵਾਂਗੇ ਆਪਾਂ। ਅਤੇ ਹੁਣ ਦੇ ਟਾਈਮ 'ਤੇ ਜੇ ਤੁਸੀਂ ਜਾਓਗੇ, ਜਦੋਂ ਜਾਓਗੇ, ਤੁਹਾਨੂੰ ਜਾਂਦਿਆਂ ਨੂੰ ਇੱਕ ਮਹੀਨੇ ਇਮੀਗ੍ਰੇਸ਼ਨ ਦੇ ਵਿੱਚ ਵਿੱਚ ਜੇ ਤਾਂ ਤੁਹਾਡੇ ਨਾਲ ਪੰਗੇ ਚੰਗੇ ਬੰਦੇ ਰਹਿੰਦੇ ਹੋਏ, ਤਾਂ ਤੁਹਾਨੂੰ ਹੋ ਸਕਦਾ ਇਮੀਗ੍ਰੇਸ਼ਨ ਤੋਂ ਪਹਿਲਾਂ ਵੀ ਦਿਹਾੜੀਆਂ ਲਵਾ ਦੇਣ ਨਾਲ, ਵੀ ਆ ਜਾ ਯਾਰ ਉੱਥੇ ਲੈ ਚੱਲਦੇ, ਇੱਥੇ ਲੈ ਚੱਲਦੇ, ਉਹ ਕਰਾਉਣਾ, ਆਹ ਕਰਾਉਣਾ, ਹੈ ਨਾ। ਅਤੇ ਜੇ ਉਹੋ ਜਿਹੇ ਹੋਏ ਬਈ ਉਹਨਾਂ ਦਾ ਆਪਾਂ ਕਹਿ ਨਹੀਂ ਸਕਦੇ, ਪਰ ਹੁਣ ਉੱਥੇ ਕੰਮ ਬੰਦਾ ਕੰਮ ਦਵਾਉਣ ਵਾਲਾ ਹੋਵੇ, ਕੰਮ ਨਾਲ ਦੀ ਨਾਲ ਮਿਲ ਜਾਂਦਾ ਜਾ ਕੇ, ਕਿਉਂਕਿ 4-5 ਤਾਂ ਕੰਪਨੀਆਂ ਹੀ ਆ ਗਈਆਂ ਉੱਥੇ। ਫੂਡੀ ਆ ਡਿਲੀਵਰੀ ਦੇ ਕੰਮ ਵਾਲੀ, ਬੁਲਟ ਆ, ਇੱਕ ਬੀ ਵਾਲੀ ਬੁਲਟ, ਇੱਕ ਡਬਲਯੂ ਵਾਲੀ ਬੁਲਟ ਆ, ਇੱਕ ਫਿੱਚ ਜਾਵੜੀ, ਇੱਕ ਡਰਾਈਵ ਆਉਣਾ ਥਰੂ ਆ, ਪੰਜ ਛੇ ਕੰਪਨੀਆਂ ਉੱਥੇ ਜਿਹੜੀਆਂ। ਅਤੇ ਹੋਰ ਵੀ ਮੈਨੂੰ ਲੱਗਦਾ ਵੀ ਆਹ 2025 ਦੇ ਵਿੱਚ ਜਾਣਗੀਆਂ, ਅਤੇ ਇਹਨੂੰ ਸ਼ੈਨੇਗਨ 'ਚ ਵੀ ਲੈਣ ਨੂੰ ਫਿਰਦੇ ਆ, ਉਹ ਅਗਾਂਹ ਪਤਾ ਨਹੀਂ ਲੈਣਾ ਜਾਂ ਨਹੀਂ ਲੈਣਾ, ਉਹ ਹਜੇ ਚੱਲੀ ਜਾਂਦਾ ਉਹਨਾਂ ਦਾ ਪ੍ਰੋਸੈਸ। ਅਤੇ ਆਹ ਚੀਜ਼ ਆ, ਬਾਕੀ ਜੇ ਕੋਈ ਗਲਤੀ ਫਲਤੀ ਹੋਈ ਤਾਂ ਮਾਫ ਕਰੋ, ਬਾਕੀ ਤੁਸੀਂ ਸੁਝਾਅ ਤੁਸੀਂ ਵੀ ਦਿਓ ਸਾਨੂੰ ਜ਼ਰੂਰ। ਅਤੇ ਹਾਂ, ਅਤੇ ਇਹਦੇ ਬਾਰੇ ਸਾਨੂੰ ਕਮੈਂਟ ਜ਼ਰੂਰ ਕਰਕੇ ਦੱਸੋ ਵੀ ਕਈ ਵਾਰੀ ਸਾਡੇ ਤੋਂ ਵੀ ਕੋਈ ਰਹਿ ਗਈ ਹੋਈ ਚੀਜ਼ ਹੈ ਨਾ, ਕਿਉਂਕਿ ਅਸੀਂ ਤਾਂ ਮੰਨ ਕੇ ਚੱਲ ਨਕੋਸ਼ੀਆ ਰਹੇ ਹਾਂ ਅਤੇ ਜਾਂ ਰਹੇ ਹਾਂ ਮੈਂ ਆਇਨਪ, ਦੋ ਸ਼ਹਿਰਾਂ 'ਚ ਰਿਹਾ ਮੈਂ, ਹੈ ਨਾ।
ਤੇ ਅਗਲੇ ਕਿਹੜੇ ਟੌਪਿਕ 'ਤੇ ਵੀਡੀਓ ਬਣਾ ਕੇ ਇਹ ਵੀ ਜ਼ਰੂਰ ਦੱਸਿਓ। ਮੈਂ ਸਾਰੇ ਸ਼ਹਿਰਾਂ 'ਚ ਹੀ ਰਿਹਾ ਗਾ, ਮੈਂ ਸਾਰੇ ਸ਼ਹਿਰਾਂ 'ਚ ਇੱਦਾਂ ਕੰਮ।
ਅਤੇ ਇਹ ਯਾਨੀ ਕਿ ਡਿਲੀਵਰੀ ਜਿਹੜੀ ਸਟੋਰ 'ਚ ਕੰਮ ਕਰਦਾ ਸੀ ਇਹ, ਅਤੇ ਉਹ ਡਿਲੀਵਰੀਆਂ ਸਾਰੇ ਸ਼ਹਿਰਾਂ 'ਚ ਦਿੰਦੇ ਸੀ ਇਹ, ਲਿਮਾਸੋਲ ਵੀ ਆਏ ਨਾ ਉੱਥੇ, ਹਾਂ ਉਹ ਵੀ ਪਾਪੋਸ ਵੀ, ਹਾਂ।
ਅਤੇ ਉਸ ਤੋਂ ਬਾਅਦ ਮੈਂ ਜਿਹੜਾ ਰੋਡ ਸਾਈਡ ਕੰਸਟਰਕਸ਼ਨ ਦਾ ਕੰਮ ਕਰਦਾ, ਮੈਂ ਪਾਪੋਸ ਵੀ ਕੀਤਾ, ਪ੍ਰੋਤਰਾਸ ਵੀ ਕੀਤਾ, ਮੈਂ ਹਰ ਆਈ ਨੱਪਾ ਵੀ ਕੀਤਾ ਮੈਂ, ਲਾਰਨਾਕਾ ਵੀ ਕੀਤਾ, ਲਿਮਾਸੋਲ ਵੀ ਕੀਤਾ।
ਹੂੰ। ਟਰੂਡੋਸ ਦਾ ਕੰਮ ਇਹ ਆ, ਉੱਥੇ ਬਾਈ 2-3 ਮਹੀਨੇ ਕੰਮ ਚੱਲਦਾ ਜਦੋਂ ਬਰਫਾਂ ਪੈਣ ਲੱਗ ਜਾਂਦੀਆਂ। ਟਰੂਡੋਸ ਦਾ ਬਸ 3 ਮਹੀਨੇ ਕੰਮ ਆ। ਤੇ ਉੱਥੇ ਆਪਣੇ ਬੰਦਿਆਂ ਨੂੰ ਬਹੁਤ ਘੱਟ ਰੱਖਦੇ ਆ, ਉੱਥੇ ਕਾਲੇ ਵੱਧ ਕੰਮ ਕਰਦੇ ਆ।
ਉੱਥੇ ਕਾਲੇ ਵੀ, ਉੱਥੇ ਪ੍ਰੋਪਰ ਗ੍ਰੀਕ ਵਾਲਾ ਬੰਦਾ ਕੰਮ ਕਰਦਾ, ਕਿਉਂਕਿ ਉਹ ਟੂਰਿਸਟ ਪਲੇਸ ਆ ਉਹ ਸਾਰੀ।
ਪ੍ਰੋਪਰ ਉਹਨੂੰ ਕਿਉਂਕਿ ਕਾਲਿਆਂ ਨੂੰ ਬਈ ਫਰੈਂਚ ਵੀ ਆਉਂਦੀ, ਇੰਗਲਿਸ਼ ਵੀ ਆਉਂਦੀ, ਉਹ ਗ੍ਰੀਕ ਵੀ ਸਿੱਖ ਲੈਂਦੇ। ਉਹ ਤਾਂ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਰੱਖਦੇ, ਕਿਉਂਕਿ ਉੱਥੇ ਟੂਰਿਸਟ ਰਸ਼ੀਆ ਤੋਂ, ਇੰਗਲੈਂਡ ਤੋਂ ਬਹੁਤ ਲੋਕ ਉੱਥੇ ਜਾਂਦੇ ਆ, ਵੀ ਉਹ ਜਾਣੀ ਕਿ ਉਹਨਾਂ ਨੂੰ ਪ੍ਰੋਪਰ ਸਮਝਾ ਸਕਣ। ਜੇ ਕੋਈ ਰੈਸਟੋਰੈਂਟ 'ਤੇ ਕਿਸੇ ਨੇ ਖਾਣਾ ਵਗੈਰਾ ਖਾਣਾ, ਉਹ ਹੁਣ ਔਡਰ ਲੈਣ ਗਿਆ, ਹੁਣ ਆਪਣੇ ਵਰਗੇ ਨੂੰ ਕੀ ਪਤਾ ਹੀ ਨਾ ਲੱਗੇ, ਜੇ ਉਹਨਾਂ ਨੂੰ ਬੋਲੀ ਨਾ ਸਮਝ ਆਵੇ। ਤੇ ਉਹ ਚੀਜ਼ ਤੇ ਆ।
ਚਲੋ ਬਾਈ ਬਣ ਕੇ ਅੱਗੇ ਤੋਂ ਆਪਾਂ ਨੂੰ ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਧੰਨਵਾਦ।
ਚਲੋ ਠੀਕ ਆ ਬਾਈ,
ਤੇ ਜੇ ਸਾਡੇ ਤੋਂ ਕੋਈ ਗਲਤੀ ਹੋਈ ਤਾਂ ਮਾਫ ਕਰਨਾ, ਤੇ ਅੱਗੇ ਤੋਂ ਸਾਨੂੰ ਸੁਝਾਅ ਵੀ ਦਿਓ, ਤੇ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮਿਹਰਬਾਨੀ।
ਮਿਹਰਬਾਨੀ।